ਅਕਾਲ ਜੀ, welcome Ohi Trucker Behn Bhra ਦੇ ਵਲੌਗ ਚ। ਕੈਸੇ ਹੋ?
Good evening guys. ਸੋ ਅੱਜ ਦਾ ਦਿਨ ਸਾਡਾ ਜਿਹੜਾ ਬਹੁਤ ਹੀ ਵੈਸੇ ਬੇਕਾਰ ਆ, ਬੇਕਾਰ ਹੀ ਆ, ਕਿਉਂਕਿ ਅਸੀਂ ਸਵੇਰੇ ਮਸਾਂ ਧੱਕੇ ਧੁੱਕੇ ਖਾਂਦੇ ਗਿਆਰਾਂ ਕੁ ਵਜੇ ਘਰੇ ਪਹੁੰਚ ਕੇ ਜਾ ਕੇ ਸੁੱਤੇ ਸੀਗੇ ਤੇ ਸੁੱਤੇ ਹੀ ਸੀ ਦੋ ਕੁ, ਹਾਂ, ਕਿਉਂਕਿ ਸਾਨੂੰ ਆਏ ਸੀ ਵੀ ਛੁੱਟੀ ਆ।
ਸ਼ਰਮ ਕਰ ਯਾਰ। ਅਸੀਂ ਬਾਰਾਂ ਇੱਕ ਵਜੇ ਸੁੱਤੇ ਕਿਉਂਕਿ ਅਸੀਂ ਰੋਟੀ ਰਾਟੀ ਖਾ ਕੇ,
ਅਸੀਂ ਬਾਰਾਂ ਕੁ ਵਜੇ ਸੁੱਤੇ, ਢਾਈ ਵਜੇ ਮੈਨੂੰ ਡਿਸਪੈਚ ਦਾ ਫੋਨ ਆ ਗਿਆ ਵੀ ਅਗਲਾ ਲੋਡ। ਮੈਂ ਇਹਦੇ ਗਲ ਪਾਦਾ ਤੇ ਇਹਨੇ ਚੱਕ ਕੇ ਹਾਂ ਕਰਤੀ ਆ। ਤੇ ਹੁਣ ਆਪਾਂ ਬਾਰਾਂ ਇੱਕ ਵਜੇ ਆਏ ਆ ਤੇ ਸ਼ਾਮ ਦੇ ਨੌ ਦਸ ਵੱਜ ਗਏ ਤੇ ਆਪਾਂ ਫੇਰ ਗੇੜੇ ਤੇ ਆ ਗਏ ਆ। ਹੁਣ ਆਪਾਂ ਜਾਣਾ ਹੈਲੀਫੈਕਸ।
ਯਾਨੀ ਕਿ ਸਿਰਫ ਚਾਰ ਘੰਟੇ। ਮੈਂ ਤਾਂ ਰਾਤ ਵੀ ਚਲਾ ਕੇ ਆਇਆ ਵਾਂ, ਮੈਂ ਰਾਤ ਵੀ ਨਹੀਂ ਸੁੱਤਾ।
ਮੈਂ ਵੀ ਨਹੀਂ ਸੁੱਤੀ, ਮੈਨੂੰ ਨਹੀਂ ਪਤਾ ਸੀਗਾ ਐਡੀ ਛੇਤੀ ਆਪਣਾ ਅਗਲਾ
ਮਤਲਬ ਮੈਂ ਰਾਤ ਡਰਾਈਵ ਸੀ ਮੇਰੀ ਤੇ ਰਾਤ ਮੈਂ
ਟ੍ਰਿਪ ਹੋ ਜੂ। ਪਰ ਹੁਣ ਇਸੇ ਕਰਕੇ ਆਪਾਂ ਪੀ ਰਹੇ ਹਾਂ ਕੌਫੀ ਆਪਦੀ ਨੀਂਦ ਥੋੜੀ ਜਿਹੀ ਭਜਾਉਣ ਲਈ, ਥੋੜਾ ਜਿਹਾ ਫਰੈਸ਼ ਹੋਣ ਲਈ।
ਯੈਸ ਬੌਸ, ਸ਼ਾਕੋ ਕਾਫੀ।
ਯਾ ਤੇ ਹੁਣ ਆਪਾਂ ਇਸ ਵਾਰੀ ਜਾਣਾ ਹੈ ਹੈਲੀਫੈਕਸ। ਹੈਲੀਫੈਕਸ ਤੋਂ ਆ ਕੇ ਮੈਨੂੰ ਲੱਗਦਾ ਆਪਾਂ ਇੱਕ ਦਿਨ ਜਾਂ ਕੁਛ ਕੁ ਘੰਟੇ ਫਿਰ ਘਰੇ ਰਵਾਂਗੇ, ਕਿਉਂਕਿ ਫਿਰ ਆਪਣਾ ਕੈਲਗਰੀ ਦਾ ਟ੍ਰਿਪ ਆ ਜਾਣਾ ਵਾ।
ਮੇਰੇ ਹਿਸਾਬ ਨਾਲ ਅਗਲੇ ਦਿਨ
ਇਹ ਨਹੀਂ ਪਤਾ ਆਪਾਂ ਬਸ ਸਮਾਨ ਚੱਕ ਕੇ ਮੁੜ ਜਾਈਏ ਅਗਲੀ ਵਾਰੀ ਫਿਰ ਘਰੋਂ। ਸੋ ਆਹ ਵੀਕ ਆਪਣਾ ਬਹੁਤ ਜ਼ਿਆਦਾ ਬਿਜ਼ੀ ਹੋਣ ਵਾਲਾ ਵਾ ਤੇ ਚਲੋ ਕਮਾਈ ਕਰ ਲਈਏ, ਕਿਉਂਕਿ ਫਿਰ ਅੱਗੇ ਅੱਗੇ ਤੁਹਾਨੂੰ ਥੋੜੇ ਨਵੇਂ ਨਵੇਂ ਸਰਪ੍ਰਾਈਜ਼ ਦਿਖਾਉਂਦੇ ਰਵਾਂਗੇ।
ਬਿਜ਼ੀ ਰਹਿਣ ਵਾਲਾ ਆ। ਪੈਸੇ ਹੋਣਗੇ ਤਾਂ ਫੇਰ ਹੀ ਆ।
ਪੈਸਿਆਂ ਦੀ ਗੱਲ ਨਹੀਂ ਹੈਗੀ, ਕਿਉਂਕਿ ਆਪਾਂ ਪਲੈਨਿੰਗਾਂ ਕੁਛ ਨਵੀਆਂ ਕਰ ਰਹੇ ਹਾਂ।
ਬਿਗ ਬਿਗ ਪਲਾਨ।
ਮੇਰੀ ਪਹਿਲੀ ਪਲੈਨਿੰਗ ਹੈਗੀ ਮੈਂ ਜਾਣਾ ਇੰਡੀਆ। ਸੋ ਤੁਹਾਨੂੰ ਕਾਫੀ ਸਾਰੇ ਸਰਪ੍ਰਾਈਜ਼, ਇਹ ਮੈਂ ਜਾਣ ਕੇ ਵਾਰ-ਵਾਰ ਕਹਿੰਦੀ ਇਹਨਾਂ ਨੂੰ ਦੁਖੀ ਕਰਨ ਲਈ, ਕਿਉਂਕਿ ਇਹਨਾਂ ਨੇ ਨਹੀਂ ਜਾਣਾ, ਇਹ ਜਾਣਗੇ ਮੇਰੇ ਨਾਲ ਅਗਲੇ ਸਾਲ।
ਵਾਰ-ਵਾਰ ਦਿਲ ਤੇ ਸੱਟ ਜੀ ਨਾ ਮਾਰਿਆ ਕਰ ਮੇਰੇ।
ਸੋ ਦੇਖਦੇ ਹਾਂ ਹੁਣ ਅੱਗੇ ਅੱਗੇ ਕਿਹੜੇ ਨਵੇਂ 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 ਸਰਪ੍ਰਾਈਜ਼ ਦਿਖਾਣੇ ਆ, ਕਿਉਂਕਿ ਹਲੇ ਇੰਡੀਆ ਜਾਣ ਲਈ ਆਪਾਂ ਸ਼ਾਪਿੰਗ ਵੀ ਕਰਨੀ ਆ।
ਹਾਂ,
ਆਪਾਂ ਉਹਦਾ ਵੀ ਵਲੌਗ ਜ਼ਰੂਰ ਬਣਾਵਾਂਗੇ ਸਾਰਾ, ਵੀ ਆਪਾਂ ਇੰਡੀਆ ਕੀ ਕੀ ਲੈ ਕੇ ਜਾਂਦੇ ਆ ਤੇ ਕਿਹਦੇ ਕਿਹਦੇ ਲਈ ਲੈ ਕੇ ਜਾਂਦੇ ਆ। ਸੋ ਜੀ ਇਹਨਾਂ ਨੇ ਵੀ ਇਹਨਾਂ ਨੇ ਵੀ ਕਿਸੇ ਲਈ ਕੁਝ ਭੇਜਣਾ ਹੋਇਆ ਤਾਂ ਮੇਰੇ ਕੋਲ ਭੇਜ ਸਕਦੇ ਆ।
ਤੇ ਇੰਡੀਆ ਜਾ ਕੇ ਕੀ ਕਰਦੇ ਆ? ਤੇ ਹਜੇ ਇਹ ਵੀ ਨਹੀਂ ਪਤਾ ਵੀ ਮੈਂ ਵੀ ਚੱਲ ਜਾ।
ਨਹੀਂ, ਮੈਂ ਨਹੀਂ ਲੈ ਕੇ ਆਣਾ, ਇਹ ਮੈਂ ਸ਼ੋਹਰਾ ਬਣਾਈ।
ਜੇ ਮੇਰੀ ਭੈਣ ਨੇ ਮੈਨੂੰ ਟਿਕਟ ਕਰਾਤੀ ਫਿਰ ਮੈਂ ਜਾ ਵੀ ਸਕਦਾ।
ਭੈਣ ਕੋਲੇ ਪੈਸੇ ਨਹੀਂ ਹੈਗੇ ਭਾਈ, ਭੈਣ ਟਿਕਟ ਨਹੀਂ ਕਰਾ ਸਕਦੀ, ਭੈਣ ਦਾ ਜਵਾਬ ਆ। ਭੈਣ ਨੀਂਦ ਚ ਇਸ ਵਕਤ ਤਾਂ ਕੁਛ ਨਾ ਪੁੱਛਿਆ ਜਾਵੇ। ਤੇ ਓਕੇ, ਸਾਰਿਆਂ ਨੂੰ ਬਾਏ ਇਸ ਟਾਈਮ। ਹੁਣ ਅੱਗੇ ਆਪਾਂ ਟਰੱਕ ਚੱਕਦੇ ਆ ਯਾਰਡ ਚੋਂ,
ਬੁੱਕ ਦਿਨੇ ਵੀ ਰਾਤ ਵੀ ਮੈਂ ਪਾਈ ਆ ਤੇ ਹੁਣ ਫੇਰ ਬੁੱਕ ਮੈਂ ਹੀ ਪਾਉਣੀ ਆ। ਹਿਸਾਬ ਲਾ ਲਓ ਵੀ ਤਿੰਨ ਘੰਟੇ ਸੁੱਤਾ ਮੈਂ ਤਿੰਨ।
ਕਿਉਂਕਿ ਮੇਰੀ ਬੁੱਕ ਰੀਸੈਟ ਨਹੀਂ ਹੋਈ। ਮੈਂ ਤਾਂ ਪੂਰਾ ਮਨ ਬਣਾ ਕੇ ਆਈ ਸੀ ਵੀ ਮੈਂ ਬੁੱਕ ਪਾਉਂਗੀ, ਮੈਨੂੰ ਕੋਈ ਐਡਾ ਨਹੀਂ ਸੀਗਾ, ਪਰ ਮੇਰੀ ਬੁੱਕ ਰੀਸੈਟ ਨਹੀਂ ਹੋਈ।
ਮੈਂ ਸਾਰੀ ਰਾਤ ਵੀ ਚਲਾਇਆ ਵਾ ਤੇ ਹੁਣ ਘਰੇ ਆ ਕੇ ਮੈਂ ਦੋ ਤਿੰਨ ਘੰਟੇ ਸੁੱਤਾ ਵਾਂ ਤੇ ਹੁਣ ਫੇਰ ਤੁਰ ਪਿਆ।
ਹਾਂ,
ਅੱਜ ਰਾਤ ਸਾਰੀ ਫੇਰ ਚਲਾਉਂਗਾ।
ਚਲੋ ਆਪਾਂ ਚੱਲਦੇ ਹਾਂ ਹੁਣ ਯਾਰਡ ਵੱਲ ਨੂੰ ਤੇ ਫਿਰ ਕਰਦੇ ਹਾਂ ਅਗਲੀ ਗੱਲਬਾਤ ਅੱਗੇ।
तो जी साजनों, हम पहुंच चुके हैं यूपीएस के वेयर हाउस में। यहाँ से हमने उठा लिया है, <laughs> ਯਾਨੀ ਕਿ ਅਸੀਂ ਚੱਕ ਲਿਆ ਸੱਜਣੋ ਟ੍ਰੇਲਰ ਆਹ ਵਾਲਾ ਤੇ ਇਹਨੂੰ ਲੈ ਕੇ ਆਪਾਂ ਚੱਲਦੇ ਹਾਂ ਅੱਗੇ ਵੱਲ। ਡੋਰ ਡੂਰ ਲਾ ਲਈਏ, ਸੀਲ ਲਾ ਕੇ ਕੰਮ ਡਨ ਕਰਕੇ फिर हम चलेंगे आगे की तरफ।
ਇਹ ਆਪਾਂ ਉੱਥੇ ਡਿਲੀਵਰ ਕਰਕੇ ਆਉਣਾ ਵਾ, ਬਾਅਦ ਚੋਂ ਆਪਾਂ ਆ ਕੇ ਕੈਲਗਰੀ ਨੂੰ ਜਾਣਾ ਵਾ। ਸ਼ਾਇਦ, ਪੱਕਾ ਨਹੀਂ ਪਤਾ।
ਚਾਰ ਪਾਰਸਲ।
ਇੰਨਾ ਕੁ ਲੋਡ ਆ ਸੱਜਣੋ, ਇਹ ਲੈ ਕੇ ਜਾਣਾ ਆਪਾਂ ਹੈਲੀਫੈਕਸ। ਇੱਥੋਂ ਅਠਾਰਾਂ ਉੱਨੀ ਘੰਟੇ ਡਰਾਈਵ ਆ ਉੱਥੇ।
ਪਲੀਜ਼ ਫੋਟੋ ਖਿੱਚ ਕੇ ਡਿਸਪੈਚ ਨੂੰ ਪਾ ਦੇ।
ਜ਼ਰੂਰ ਪਾਈ ਜਾਊਗੀ। ਦੂਜਾ ਫੋਨ ਕਿਸ ਕੰਮ ਆਊਗਾ? ਇਹ ਕੰਮ ਤੇ ਵਲੌਗ ਕੰਟੀਨਿਊ ਰਹੂਗਾ। ਕਹਿੰਦੇ ਸੱਜਣੋ, ਸੀਲ ਲਗਾਏਂਗੇ, ਸੀਲ ਲਗਾ। ਲਓ ਜੀ, ਸਾਡੀ ਕੁੜੀ ਦਾ ਅਸੀਂ
ਨਹੀਂ, ਪਿਛਲੀ ਪਿਛਲੀ ਵਾਰੀ ਵਾਲਾ ਕੰਮ ਹੋ ਗਿਆ ਮੇਰੇ ਨਾਲ।
ਸਾਡੀ ਕੁੜੀ ਦਾ ਅਸੀਂ ਦਾਜ ਦਾ ਟਰੱਕ ਭਰ ਦਿੱਤਾ ਆ ਤੇ ਇਹਨੂੰ ਆ ਕਿਹਾ ਵੀ ਆਪਦੇ ਹੱਥਾਂ ਨਾਲ ਖੰਬਣੀ ਬੰਨ ਦੇ,
ਬਦਤਮੀਜ਼ੀ ਦਾ, ਚੁੱਪ ਕਰ ਜਾ।
ਖਿੱਚ ਦੇ ਇਹਨੂੰ, ਇਹਦੇ ਵਿੱਚ ਦੀ ਉਧਰਲੇ ਪਾਸੇ ਨਿਕਲ ਜਾਣਾ।
ਆ ਲੱਗ ਗਿਆ ਪਤਾ।
ਬਸ। ਲਓ ਜੀ ਸੱਜਣੋ, ਇਹਦੇ ਨਾਲ ਹੀ ਸੀਲ ਲੱਗ ਚੁੱਕੀ ਆ ਤੇ ਕੰਮ ਆਪਣਾ ਡਨ ਹੋ ਗਿਆ। ਲਾਈਟਾਂ ਲੂਟਾਂ ਵੇਖ ਲਿਆ ਆਪਾਂ ਪਾ ਕੇ ਪ੍ਰੀ ਟਿੱਪ। ਹੁਣ ਆਪਾਂ ਇੱਥੋਂ ਚੱਕ ਦਾਂਗੇ ਟਰੱਕ ਨੂੰ ਸੱਜਣੋ, ਟੈਨਸ਼ਨ ਹੀ ਕੋਈ ਨਹੀਂ ਲੈਣੀ ਆਪਾਂ, ਘਬਰਾਉਣਾ ਨਹੀਂ ਆਪਾਂ। ਲਓ ਜੀ, ਹੁਣ ਆਪਾਂ ਚੱਲਦੇ ਆਂ ਅੱਗੇ, ਦਿਖਾਉਂਦੇ ਆਂ ਕੀ ਕੀ ਬਣਦਾ, ਕੀ ਕੀ ਹੁੰਦਾ ਹੈ।
ਪਾਸੇ ਹੋ ਜਾ। ਤੁਰਦੇ ਤੁਰਦੇ ਅਸੀਂ ਪਹੁੰਚ ਗਏ ਹਾਂ ਯੂਪੀਐਸ। ਸਾਡਾ ਮੁੰਡਾ ਉੱਠ ਪਿਆ ਔਰ ਇਹਦੇ ਕਾਂਡ ਇਹ ਹੋ ਗਿਆ ਕਿ ਸਾਡੇ ਕੋਲੇ ਸੀਲ ਕਟਰ ਨਹੀਂ ਹੈਗਾ। ਸਾਡੇ ਨਾਲ ਕੋਈ ਕਾਂਡ ਨਾ ਹੋਵੇ, ਇਹ ਕਦੀ ਵੀ ਨਹੀਂ ਹੋ ਸਕਦਾ। ਸੋ ਹੁਣ ਇਹ ਇੱਕ ਜੁਗਾੜ ਦੀ ਸਹਾਇਤਾ ਨਾਲ ਇਹਨੂੰ ਸੀਲ ਨੂੰ ਕੱਟਿਆ ਜਾਵੇਗਾ।
ਚੱਕ ਦੇ ਫੱਟੇ।
ਲੋ ਜੀ, ਜੁਗਾੜ ਲਾ
ਆਹ ਦੋ ਗੁੱਲਿਆਂ ਦੀ ਸਹਾਇਤਾ ਨਾਲ ਚੱਕ ਤੇ ਸੀਲ ਕਟਰ ਕੁੱਟਰ ਦੀ ਨਹੀਂ ਲੋੜ ਹੁੰਦੀ ਜੱਟਾਂ ਨੂੰ, ਦਿਮਾਗ ਹੀ ਬੜਾ। ਕੀ ਕਰੀਏ ਹੁਣ, ਲਾਉਣੇ ਹੀ ਪੈਂਦੇ ਜੁਗਾੜ। ਓਏ ਵੇਖੀ ਗੱਡੀ 'ਚ ਨਾ ਵੱਜੀ, ਗੱਡੀ 'ਚ ਨਾ ਵੱਜੇ, ਵੇਖੀ ਧਿਆਨ ਨਾਲ।
ਅੱਛਾ, ਉਹਨੇ ਕਿਹਾ ਸੀ, ਮੈਂ ਬਹੁਤ ਦੂਰ, ਉਹਨੇ ਕਿਹਾ ਸੀਲ ਵਿੱਚ ਰੱਖ ਦੇ, ਉਹਦੀ ਫੋਟੋ ਖਿੱਚ ਪਲੀਜ਼, ਉਹਦੀ ਫੋਟੋ ਖਿੱਚ ਲੈ, ਕਿਉਂਕਿ ਫੋਟੋ ਦਾ ਬੜਾ ਰੌਲਾ ਪਿਆ।
ਕਿਹੜੀ ਦਾ?
ਦੱਸਦੀ ਆ, ਨੇੜੇ ਜਿਹੇ ਕਰਕੇ ਖਿੱਚ।
ਲਾ ਕੇ ਲਾਈਨਾਂ ਤੇ ਹੁਣ ਆਪਾਂ ਪਾਉਂਦੇ ਆ ਚਾਲੇ ਸੱਜਣੋਂ ਇੱਥੋਂ। ਬੜੀ ਠੰਡ ਹੈ। ਸੁੱਤੇ ਪਏ ਨੂੰ ਉਠਾ ਕੇ ਇਹਨੇ ਮੈਨੂੰ ਲਾਦਾ ਕਿੱਧਰ, ਸੁੱਤੇ ਪਏ ਨੂੰ ਉਠਾ ਕੇ ਕਹਿੰਦੀ ਸੀਲਾਂ ਕੱਟਣੀਆਂ। ਚਲੋ ਆਪਾਂ ਇੱਥੇ ਰੱਖਦੇ ਆਂ ਤੇ ਆਪਾਂ ਇੱਥੋਂ ਪਾਉਂਦੇ ਆ ਚਾਲੇ ਸੱਜਣੋ। ਓਏ ਸਾਡੀ ਕੁੜੀ ਲੈਂਡਿੰਗ ਗੇਅਰ ਦੀ ਨੇਰੀ ਲਈ ਜਾਂਦੀ ਆ। ਕੀ ਹਾਲ ਚਾਲ ਨੇ? ਨਵਾਂ ਦਿਨ ਚੜ੍ਹ ਚੁੱਕਾ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਨਵੇਂ ਦਿਨ ਦੇ ਨਾਲ ਹੀ ਆਪਾਂ ਉੱਥੇ ਨੋਵਾ ਸਕੋਸ਼ੀਆ ਡਿਲੀਵਰੀ ਕੀਤੀ ਸੀ ਤੇ ਹੁਣ ਆਪਾਂ ਪਹੁੰਚ ਚੁੱਕੇ ਆ ਮੇਰੇ ਹਿਸਾਬ ਨਾਲ ਇਹ ਨੋਵਾ ਸਕੋਸ਼ੀਆ ਤੋਂ ਤਿੰਨ ਕੁ ਘੰਟੇ ਦੂਰ ਆ ਲੋਕੇਸ਼ਨ ਇੱਥੇ, ਤੇ ਇੱਥੇ ਆਪਾਂ ਪਿਕਅਪ ਕਰਨ ਆਏ ਆ। ਤੇ ਕੁਛ ਇਸ ਪ੍ਰਕਾਰ ਆਪਾਂ ਲਾ ਦਿੱਤਾ ਆ ਟ੍ਰੇਲਰ, ਇਹਦੇ ਨਾਲ ਆ ਪੰਡਾਈਆਂ ਰੱਖਣੀਆਂ ਮੇਰੇ ਹਿਸਾਬ ਨਾਲ, ਇਹ ਲੋਡ ਕਰਨਗੇ। ਪਹਿਲੀ ਵਾਰੀ ਮੈਂ ਵੇਖਿਆ ਵੀ ਆ ਬਾਹਰੋਂ ਬਾਹਰ ਲੋਡ ਕਰਦੇ ਪਏ ਆ, ਇਹਦੇ ਨਾਲ ਲਿਆ ਕੇ ਲਾਤਾ। ਹੁਣ ਆਪਾਂ ਇੱਥੋਂ ਚੱਕਦੇ ਆ ਪੰਡਾਈਆਂ, ਲੋਡ ਕਰਨਗੇ ਤੇ ਫਿਰ ਆਪਾਂ ਚੱਕ ਕੇ ਜਾਣਾ ਮਿਸੀਸਾਗਾ, ਤੇ ਮਿਸੀਸਾਗਾ ਤੋਂ ਅੱਗੇ ਵੇਖੋ ਸ਼ਾਇਦ ਕੈਲਗਰੀ ਨੂੰ ਜਾਣਾ, ਪਤਾ ਨਹੀਂ ਕੀ ਕਦੋਂ ਹੋਊਗੀ, ਕੱਲ ਨੂੰ ਸਵੇਰ ਸ਼ਾਇਦ ਜਾਣਾ ਹੋਊਗਾ। ਬਾਕੀ ਦੇਖਦੇ ਹਾਂ ਕੀ ਕਰਦੇ ਆ ਇਹ। ਗੁੱਡ ਮਾਰਨਿੰਗ ਸਾਜਨੋ, ਕੈਸੇ ਹੋ, ਕੀ ਹਾਲ ਚਾਲ ਨੇ? ਅਸੀਂ ਵਲੌਗ ਫੇਰ ਸ਼ੁਰੂ ਕਰ ਦਿੱਤਾ।
ਗੁੱਡ ਮਾਰਨਿੰਗ ਤਾਂ ਹੋ ਗਈ ਜੇ ਸੌਵਾਂਗੇ।
ਯੈਸ ਬਾਸ, ਤੇ ਅਸੀਂ ਬਸ ਹਾਂ ਯੈਸ, ਫੇਰ ਅਸੀਂ ਜਾ ਰਹੇ ਹਾਂ ਹੁਣ ਕੈਲਗਰੀ ਵੱਲ।
ਇੱਕ ਘੰਟਾ ਘਰੇ ਜਾ ਕੇ ਰੋਟੀਆਂ ਚੱਕ ਕੇ, ਨਹਾ ਕੇ ਬਸ ਅਸੀਂ ਫੇਰ ਵਾਪਸ ਆ ਗਏ ਆ।
ਅਸੀਂ ਸਿਰਫ ਅੱਗੇ ਵੀ ਅੱਗੇ ਦੋ ਤਿੰਨ ਘੰਟੇ ਰੁਕੇ ਸੀ ਤੇ ਹੁਣ ਘੰਟਾ ਇੱਕ ਰੁਕੇ ਆ, ਨਹਾ ਕੇ ਕੱਪੜੇ ਬਦਲ ਕੇ ਰੋਟੀ ਖਾ ਕੇ ਰੋਟੀ ਚੱਕ ਕੇ ਤੇ ਅਸੀਂ ਫੇਰ ਆ ਗਏ ਆ ਗੇੜੇ ਤੇ। ਹੁਣ ਅਸੀਂ ਜਾ ਰਹੇ ਹਾਂ ਬਰੈਂਪਟਨ ਟੂ ਕੈਲਗਰੀ ਸੱਜਣੋ।
ਦੇਖੀ ਮਿੱਤਰਾਂ ਦਾ ਨਾਂ ਚੱਲਦਾ ਇੱਥੇ।
ਚਲੋ ਵੇਖਦੇ ਹਾਂ ਤੇਰਾ ਨਾਂ ਚੱਲਦਾ ਕਿ ਕੀ ਕਹਿੰਦੀ ਤੈਨੂੰ।
ਐਵੇਂ ਉਹਨੇ ਆਈ ਕਹਿਣਾ ਵਾ।
ਇੱਥੇ ਕੁਛ ਇਸ ਪ੍ਰਕਾਰ ਦੇ ਗੇਟ ਲੱਗੇ ਹੋਏ ਨੇ। ਇਹ ਗੇਟ ਨੂੰ ਖੁਲਾਉਣ ਲਈ ਇੱਥੇ ਕੈਮਰੇ ਲੱਗੇ, ਸਾਰਾ ਸਿਸਟਮ ਲੱਗਾ ਤੇ ਦੱਸਣਾ ਪੈਂਦਾ ਆ ਭਾਈ ਫਲਾਣੇ ਫਲਾਣੇ ਆ।
ਵੇਖ ਵੇਖ ਵੇਖ। ਹੈਲੋ,
ਹਾਂਜੀ।
ਹਾਂਜੀ, J T L Hardeep Kaur,
ਹਾਂਜੀ, ਟਰੱਕ ਨੰਬਰ ਦੱਸ ਦਿਓ ਆਪਣਾ ma'am.
five zero five zero seven nine.
Five zero seven nine.
ਹਾਂਜੀ,
Only Bobtail ਜੀ ਨਾ?
ਓਨਲੀ ਬੌਬਟੇਲ ਲਈ, ਹਾਂਜੀ।
ਓਕੇ ਜੀ, thank you.
Thank you.
ਲਓ ਜੀ, ਕਹਿੰਦੇ ਉਹ ਫਾਟਕ ਚੱਕਾ ਗਿਆ ਕੋਟਕਪੂਰੇ ਵਾਲਾ, ਕੋਟਕਪੂਰੇ ਵਾਲਾ ਫਾਟਕ ਓਪਨ ਹੋ ਚੁੱਕਾ ਆ ਤੇ ਆਪਾਂ ਚਾਲੇ ਪਾਉਂਦੇ।
Waheguru Baba ji.
ਲਓ ਜੀ, ਲਾਈਟਾਂ ਫੁੱਲ ਛੱਡ ਲਈਆਂ ਜਾਣ ਮੈਡਮ ਜੀ, ਮੈਡਮ ਜੀ ਲਾਈਟਾਂ ਛੱਡੀਆਂ ਜਾਣ। ਯੈਸ ਮੈਡਮ ਜੀ।
ਲਾਈਟਾਂ ਵੀ
ਲਓ ਜੀ ਸੱਜਣੋ, अभी हम धीरे धीरे चलते जा रहे हैं।
ਆ ਕੇ ਜਾਈਏ।
सिर्फ इनकी दो घंटे की बुक रहती है, पिकअप करके दोबारा बुक पाऊंगा मैं। जिन्ना चिर पिकअप नहीं होती उन्ना चिर हमारी बहनियाँ चला लेगी, उसके बाद मैं चलाएगा।
ਲਾਈਟ ਚੱਲ ਠੀਕ ਹੈ।
ओके जी, मिलते हैं आगे पिकअप पर। ਲਓ ਵੀ ਸੱਜਣੋ, ਤੁਰਨਾ ਤਾਂ ਸਾਢੇ ਛੇ ਸੀਗਾ ਕੈਲਗਰੀ ਨੂੰ, ਰੱਬ ਨੂੰ ਜੋ ਮਨਜ਼ੂਰ। ਸਾਡੇ ਟ੍ਰੇਲਰ ਚੱਕਿਆ ਸੀ, ਸਾਡੇ ਟ੍ਰੇਲਰ ਦੇ ਦੋ ਟਾਇਰ ਫੇਰ ਖਤਮ। ਪਤਾ ਨਹੀਂ ਯਾਰ ਡਰਾਈਵਰ ਕਿਵੇਂ ਛੱਡ ਆਉਂਦੇ, ਬੰਦਾ ਕਮਾਲ ਹੀ ਵੀ ਡਰਾਈਵਰਾਂ ਦੀ। ਤੇ ਹੁਣ ਆਪਾਂ ਇੱਥੇ ਲੈ ਕੇ ਆਏ ਆ, ਟਾਇਰ ਬਦਲ ਰਹੇ ਆ, ਦੋ ਟਾਇਰ ਬਦਲ ਕੇ ਤੇ ਫੇਰ ਜਾਵਾਂਗੇ। ਸਾਡੀ ਤਿੰਨਾਂ ਘੰਟਿਆਂ ਦੀ ਬੁੱਕ ਖਰਾਬ ਹੋ ਗਈ ਤੇ ਦੋ ਘੰਟਿਆਂ ਦੀ ਮੇਰੀ ਮੇਰੇ ਹਿਸਾਬ ਨਾਲ ਆਫ ਚ ਪਾਈ ਆ, ਦੇਖੋ ਬਚ ਜੂਗੀ ਮੇਰੇ ਹਿਸਾਬ ਨਾਲ, ਨਹੀਂ ਖਰਾਬ ਹੁੰਦੀ, ਪਰ ਰਾਹ 'ਚ ਜੇ ਕਿਤੇ ਆਫ ਪਾਉਣੀ ਹੋਵੇ ਤੇ ਬਸ ਖਤਮ ਕਹਾਣੀ।
ਕੰਮ ਔਖਾ ਹੋਇਆ ਪਿਆ।
ਰਾਹ ਜੇ ਬੰਦੇ ਨੇ ਰੋਕਣਾ।
ਪੂਰੀ ਪੂਰੀ ਬੁੱਕ ਸੀ ਸਾਡੇ ਕੋਲੇ, ਪੂਰੀ ਪੂਰੀ। ਅਸੀਂ ਆਏ ਸੀ ਵੀ ਕੈਲਗਰੀ ਪਹੁੰਚਾਂਗੇ, ਪਰ ਸਾਡਾ ਸਾਰੀ ਪਲੈਨਿੰਗ ਕੀ ਅੰਮਾ ਬਹਿਨ ਕਰਦੀ।
ਪੀ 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 ਸਾਨੂੰ ਐ ਸੀ ਕੈਲਗਰੀ ਪਹੁੰਚ ਕੇ ਉੱਥੇ ਛੱਤੀ ਪਾਵਾਂਗੇ। ਹੁਣ ਅਸੀਂ ਕੀ ਕਰ ਸਕਦੇ ਹਾਂ ਸੱਜਣੋ।
ਨਜ਼ਰਾਂ ਲੱਗ ਗਈਆਂ ਸੱਜਣੋ, ਨਜ਼ਰਾਂ।
ਹਾਏ, ਮੇਰੇ ਤਾਂ ਫੋਨ ਗਿਰ ਗਿਆ, ਨਜ਼ਰ ਇਹਨੂੰ ਵੀ ਲੱਗ ਗਈ ਵਿਚਾਰੇ ਨੂੰ।
ਲਓ ਜੀ ਸੱਜਣੋ, ਕੋਈ ਨਹੀਂ, ਦਿਖਾਉਂਦੇ ਅੱਗੇ ਕੀ ਬਣਦਾ ਆ।
ਅਜੇ ਘਰੇ ਨਹੀਂ ਵੜੇ, ਕਿੰਨੇ ਦਿਨ ਹੋ ਗਏ ਆਪਾਂ।
ਮੇਰੇ ਹਿਸਾਬ ਨਾਲ ਪੰਦਰਾਂ ਪੰਦਰਾਂ ਤੋਂ ਜ਼ਿਆਦਾ ਦਿਨ ਹੋ ਗਏ ਘਰੇ ਹੀ, ਜਾਣੀ ਕਿ ਜਾਣੇ ਆ ਨਹਾ ਕੇ ਮੁੜ ਆਉਂਦੇ।
ਨਹੀਂ ਨਹੀਂ, ਦੋ ਵੀਕ ਹੋ ਗਏ ਹਨਾ। ਨਹੀਂ ਨਹੀਂ, ਅੱਜ ਕਦੋਂ ਮਾੜਾ ਜਿਹਾ ਹੀ ਗਏ ਆ ਬਸ।
ਉਹੀ ਪਹਿਲਾਂ ਗਏ, ਨਹਾ ਕੇ ਦੋ ਤਿੰਨ ਘੰਟੇ ਰਹੇ ਘਰੇ, ਮੁੜ ਆਏ। ਹੁਣ ਗਏ ਆ,
ਕੱਪੜੇ ਬਦਲਣੀ ਆਨੇ ਆ, ਕੱਪੜੇ ਬਦਲਣੀ।
ਉਹ ਕਹਿੰਦਾ ਇਹ ਘਰੇ ਤਾਂ ਕੱਪੜੇ ਬਦਲਣ ਹੀ ਆਉਂਦਾ। ਉਹੀ ਹਾਲ ਆ ਸਾਡਾ, ਬਸ ਕੱਪੜੇ ਬਦਲਣਾ ਚਾਹੀਦਾ ਸੱਜਣਾ, ਫੇਰ ਤੁਰ ਪਈਦਾ ਗੇੜਿਆਂ ਤੇ, ਸਫ਼ਰਾਂ ਤੇ।
ਹੋਰ
ਦੇਖੋ ਕੀ ਬਣਦਾ ਅੱਗੇ, ਦਿਖਾਉਂਦੇ ਤੁਹਾਨੂੰ। ਇੱਕ ਤਾਂ ਫਿਲਟਰ ਮੇਰਾ ਹੱਥ ਉਂਗਲ ਤੇ ਕਦੇ ਕਿੱਥੇ ਆ ਜਾਂਦਾ ਇਹ ਸੱਜਣੋ, ਵੈਸੇ ਹੀ ਇਹ ਫਿਲਟਰ ਜਿਹਾ ਲੱਗ ਜਾਂਦਾ। ਮੈਂ ਕਿਹਾ ਕਿ ਅਸੀਂ ਵੀ ਫਿਲਟਰ ਫੁਲਟਰ ਲਾ ਕੇ ਸੋਹਣੇ ਹੋ ਜਾਈਏ। हम हैं पंजाब के मेहनती मुंडे, ये पंजाब की मेहनती कुड़ी, और हम कनाडा में काम कर रहे हैं और पैसा छाप रहे हैं डॉलरों में।
ਧੱਕੇ ਖਾ ਰਹੇ ਹੈ, ਧੱਕੇ ਖਾ ਰਹੇ ਆ ਧੱਕੇ।
हैं, ਧੱਕੇ ਖਾ ਰਹੇ हैं? ਨਹੀਂ, ਜਿਹੜਾ ਕੰਮ ਰੋਟੀ ਚ ਦੰਦਾ ਨਾ ਆਪਾਂ ਨੂੰ, ਉਹਨੂੰ ਧੱਕੇ ਨਹੀਂ ਕਹਿਣਾ ਚਾਹੀਦਾ ਨਾ ਉਸਤਾਦ ਨਾ। ਬਾਬੇ ਦੀ ਕਿਰਪਾ ਫੁੱਲ।
ਹਾਏ, ਇੰਡੀਆ ਲੈ ਜਾਓ।
ਪਹਿਲਾਂ ਗਏ- ਪਹਿਲਾਂ ਸੁੱਖਾ ਸੁੱਖ ਸੁੱਖ ਕੇ ਮੈਨੂੰ ਲੱਗਦਾ ਇੱਧਰ ਨੂੰ ਆਏ ਆ, ਹੁਣ ਸੁੱਖਾ ਸੁੱਖ ਸੁੱਖ ਕੇ ਇੰਡੀਆ ਨੂੰ ਜਾਵਾਂਗੇ।
ਅਸੀਂ ਤਾਂ ਨਹੀਂ ਸੁੱਖੀਆਂ ਸੁੱਖਾਂ, ਤੂੰ ਹੀ ਸੁੱਖੀਆਂ ਹੋਣਗੀਆਂ, ਅਸੀਂ ਤਾਂ ਜਮਾਂ ਨਹੀਂ ਸੁੱਖਦੇ ਹੀ।
ਅਹ ਆਉਣ ਨੂੰ ਕਿ ਜਾਣ ਨੂੰ?
ਨਹੀਂ ਸੁੱਖੀਆਂ ਆਉਣ ਨੂੰ।
ਮੈਂ ਤਾਂ ਬਹੁਤ ਸੁੱਖਾ ਸੁੱਖ ਸੁੱਖ ਆਇਆ ਸੱਜਣੋ। ਜਿਹੜਾ ਕੀੜਾ ਸੀ ਨਾ ਵੀ ਕੈਨੇਡਾ ਜਾਣਾ ਜਾਣਾ ਜਾਣਾ। ਹਾਂ, ਵਧੀਆ ਵੈਸੇ ਮੈਂ ਨਹੀਂ ਮੰਨਦਾ ਮੈਂ ਮੈਂ ਡਿਸੀਜਨ ਲਿਆ ਗਲਤ ਲਿਆ। ਜਿਹਨੇ ਕੰਮ ਕਰਨਾ ਵਾ, ਜਿਹਨੂੰ ਪੈਸਿਆਂ ਦਾ ਹੈਗਾ ਵੀ ਪੈਸੇ ਕਮਾਉਣੇ ਆ ਸੱਜਣੋ, ਘਰ ਕੀ ਗਰੀਬੀ ਦੂਰ ਕਰਨੀ ਹੈ ਜਿਸੇ ਇਹ ਹੈ,
ਹਾਏ ਨੀ ਮੇਰਾ ਭਰਾ ਕਿੰਨੀਆਂ ਸਿਆਣੀਆਂ ਗੱਲਾਂ ਕਰਨ ਲੱਗ ਗਿਆ।
ਉਹ ਬੰਦਾ ਉਹ ਬੰਦਾ ਕੰਮ ਕਰੇਗਾ ਯਹਾਂ ਪਰ ਆਕਰ।
ਤੂੰ ਮੇਰਾ ਹੀ ਭਰਾ ਵਾ।
ਉਹਨੂੰ ਚੰਗਾ ਲੱਗੂਗਾ ਜਿਹਨੇ ਬੰਦੇ ਨੇ ਪੈਸੇ ਕਮਾਉਣੇ ਆ ਨਾ, ਜਿਹੜਾ ਸੋਚਦਾ ਇੰਡੀਆ ਬੈਠਾ ਵੀ ਹਾਂ ਭਾਈ ਵੀ ਜਿਵੇਂ ਮੇਰਾ ਪਿਓ ਆ ਜਾਂ ਹਨਾ ਮੇਰੀ ਮਾਂ ਵਾ, ਮੂੰਹ 'ਚੋਂ ਕੋਈ ਗੱਲ ਕੱਢੇ ਵੀ ਆਹ ਕੰਮ ਕਰਨਾ, ਤੇ ਉੱਥੇ ਆਪਣੇ ਜੇਬਾਂ 'ਚ ਕੀ ਹੁੰਦਾ, ਜੇਬਾਂ ਖਾਲੀ, ਆਪਾਂ ਤਾਂ ਆਪ ਘਰਦਿਆਂ ਤੋਂ ਮੰਗਦੇ ਆ। ਇੱਥੇ ਇਹ ਆ ਵੀ ਘਰਦਿਆਂ ਨੂੰ ਘਰ ਦੇ ਕੋਈ ਕਹਿਣ ਚੀਜ਼ ਵੀ ਹਾਂ ਭਾਈ ਵੀ ਅਸੀਂ ਆਹ ਫਲਾਨੀ ਚੀਜ਼ ਲੈਣੀ ਆ, ਮੂੰਹੋਂ ਨਹੀਂ ਕੱਢਣ ਦੇਈਦੀ। ਫਿਰ ਇੰਨੇ ਕੁ ਜੋਗਾ ਰੱਬ ਨੇ ਕੀਤਾ ਵੀ ਦੂਜੀ ਵਾਰੀ ਨਹੀਂ ਕਹਿਣ ਦੀ ਲੋੜ ਵੀ ਹਾਂ ਪੁੱਤ ਐਂ ਕਰਨਾ। ਹੁਣ ਤਾਂ ਉਹ ਸਿੱਧੂ ਮੂਸੇ ਵਾਲੇ ਦੇ ਕਹਿਣ ਵਾਂਗੂ ਹੁਣ ਤਾਂ ਉਹ ਚੀਜ਼ ਚੀਜ਼ ਆ ਏ। ਕਹਿੰਦਾ ਸੀ ਬਾਪੂ, ਕਹਿੰਦਾ ਵੀ ਪਤਾ ਨਹੀਂ ਚਗਾਠਾਂ ਕਾਹਦੀਆਂ ਲਵਾ ਲਈਏ, ਕਹਿੰਦਾ ਹੁਣ ਤਾਂ ਭਲਾ ਪਿੱਤਲ ਦੀਆਂ ਲਵਾ ਲਾ। ਹੁਣ ਦੋ ਜੇਸੀਬੀਆਂ ਛੱਡੀਆਂ ਸਾਡੇ ਭਾਪੇ ਨੇ ਕੈਨੇਡਾ 'ਚ, ਹਨਾ ਏ।
ਇਹ ਕਿਸੇ ਹੋਰ ਦਾ ਡਾਇਲੌਗ ਸੀਗਾ।
ਇਹ ਸਾਡੇ ਭਾਪੇ ਨੇ ਦੋ ਜੇਸੀਬੀਆਂ ਕੈਨੇਡਾ 'ਚ ਛੱਡ ਦਿੱਤੀਆਂ ਸੱਜਣੋ। ਵੈਸੇ ਇਹ ਡਾਇਲੋਗ ਮੇਰਾ ਹੀ ਸੀ ਸ਼ੁਰੂ ਤੋਂ।
ਚੱਲ।
ਪਹਿਲਾਂ ਮੈਂ ਤੈਨੂੰ ਕਹਿੰਦਾ ਹੁੰਦਾ ਸੀ ਸਾਡੀ ਜੇਸੀਬੀ ਆ ਕੈਨੇਡਾ 'ਚ, ਹੁਣ ਇੱਕ ਜੇਸੀਬੀ ਹੋਰ ਆ ਗਈ ਹੈ ਕਹਿੰਦੇ ਕੈਨੇਡਾ 'ਚ। ਦੇਸ਼ ਵਧੀਆ, ਕੰਮ ਮਿਲਦਾ, ਬੰਦਾ ਕਰਨ ਵਾਲਾ ਚਾਹੀਦਾ, ਸਭ ਕੁਝ ਹੁੰਦਾ ਸੱਜਣੋ ਕੈਨੇਡਾ 'ਚ।
ਕੈਸੀ ਬਾਤੇਂ ਕਰਤਾ ਹੈ ਇਹ।
ਐਵੇਂ ਨੈਗੇਟਿਵ ਨਹੀਂ ਹੋਣਾ। ਕਈ ਕਹਿ ਦਿੰਦੇ ਐ ਨਹੀਂ ਜਿਉਂ ਨਹੀਂ ਬਣਦਾ ਨਹੀਂ ਫਲਾਣ ਨਹੀਂ। ਯਾਰ ਉੱਥੋਂ ਨਾਲੋਂ ਤਾਂ ਵਧੀਆ ਬਣਦੇ ਆ ਨਾ। ਉੱਥੇ ਪੰਜ ਹਜ਼ਾਰ ਬੰਦਾ ਮਹੀਨੇ 'ਚ ਕਮਾਉਂਦਾ, ਇੱਥੇ ਦਿਹਾੜੀ ਦਾ ਪੰਜ ਹਜ਼ਾਰ ਕਮਾਉਂਦਾ, ਫਰਕ ਨਹੀਂ ਹੈਗਾ?
ਹਾਂ, ਇਹ ਵੀ ਹੈ, ਖਰਚਾ ਵੀ ਬਥੇਰਾ ਵਾ। ਕੋਈ ਨਹੀਂ, ਕੋਈ ਨਹੀਂ, ਕਿਸੇ ਦਿਨ ਖਰਚੇ ਵੀ ਗਿਣਾਉਂਗੀ ਮੈਂ।
ਖਰਚਾ ਹੈਗਾ ਯਾਰ, ਖਰਚੇ ਹੈਗੇ ਆ ਮੰਨਦਾ, ਪਰ ਯਾਰ ਉੱਥੋਂ ਨਾਲੋਂ ਤਾਂ ਫੇਰ ਵੀ ਜ਼ਿਆਦਾ ਬਚਦਾ ਖਰਚੇ ਕੱਢ ਕੇ ਵੀ।
ਇਹ ਤਾਂ ਹੈ।
ਠੀਕ ਆ ਨਾ? ਫਿਰ ਆਪਦੇ ਖਰਚੇ ਲਿਮਟ ਨਾਲ ਰੱਖੋ ਨਾ, ਹਿਸਾਬ ਨਾਲ ਰੱਖੋ। ਜੇ ਹੁਣ ਆਪਾਂ ਇੰਡੀਆ ਦੇ ਹਿਸਾਬ ਨਾਲ ਗਿਣੀਏ, ਜੇ ਹੁਣ ਨੱਬੇ ਰੁਪਈਆਂ ਦਾ ਆਪਾਂ ਇੱਕ ਸਮੋਸਾ ਖਾਣਾ, ਫੇਰ ਥੋੜੀ ਇੰਡੀਆ ਪੈਸੇ ਪੈਣੇ ਆ।
ਟਾਇਰ ਚੇਂਜ ਕਰਾਏ।
ਜੇ ਹੁਣ ਆਪਾਂ ਰੋਜ਼ ਕੌਫੀ ਦਿਹਾੜੀ ਦੇ ਤਿੰਨ ਕੱਪ ਚੱਕਣੇ ਆ, ਦੋ ਢਾਈ ਸੌ ਦੀ ਕੌਫੀ ਪੀਣੀ ਆ, ਫੇਰ ਥੋੜੀ ਪੈਸੇ ਬਚਣੇ ਆ।
ਨਹੀਂ, ਅਹ ਬੋਲਟ।
ਸੋ ਸੋਚਣਾ ਪੈਂਦਾ ਸੱਜਣੋ। ਮੈਂ ਤਾਂ ਹੁਣ ਜੇ ਮੰਨ ਲਓ ਇਹਨੇ ਤਿੰਨ ਵਾਰੀ ਕੌਫੀ ਚੱਕੀ, ਉਹ ਢਾਈਆਂ ਤਿੰਨਾਂ ਡਾਲਰਾਂ ਦੀ ਹੁੰਦੀ ਆ, ਸੱਠ ਸੱਠ ਇੱਕ ਸੌ ਵੀਹ ਦੇ, ਜਾਣੀ ਕਿ ਦੋ ਸੌ ਦੇ ਨੇੜੇ ਪੈ ਜਾਂਦਾ ਇੱਕ ਕੱਪ।
ਨਹੀਂ ਨਹੀਂ, ਵਲੌਗਿੰਗ ਨਹੀਂ।
ਹੁਣ ਜੇ ਦੋ ਚਾਰ ਤੇ ਛੇ, ਛੇ ਸੌ ਦੀ ਇਹਨੇ ਦਿਹਾੜੀ 'ਚ ਕੌਫੀ ਚੱਕ ਲਈ, ਇੱਕ ਅੱਧਾ ਸਮੋਸਾ ਚੱਕ ਲਿਆ, ਇਹਨੇ ਇਹਨੇ ਮਾਰਤਾ ਹਜ਼ਾਰ ਨੂੰ ਹੱਥ। ਤੇ ਉਹੀ ਹਜ਼ਾਰ ਆਪਾਂ ਜੇ ਨਾ ਪੀਏ ਤੇ ਘਰੇ ਭੇਜੀਏ, ਹਜ਼ਾਰ ਡੇਲੀ ਦਾ ਤੀਹ ਹਜ਼ਾਰ ਬਣਦਾ ਬਈ। ਥੋੜਾ ਜਿਹਾ ਸੋਚ ਸਮਝ ਕੇ ਚੱਲਣਾ ਪੈਂਦਾ, ਪਾਣੀ ਨਾਲ ਸਾਰਨਾ ਪੈਂਦਾ ਤੇ ਪੈਸੇ ਬਣਦੇ ਆ, ਇੰਡੀਆ ਵੀ ਭੇਜ ਸਕਦੇ। ਪਰ ਹਾਂ ਇਹ ਆ ਵੀ ਆਪਦੇ ਮੂੰਹ ਤੇ ਚੇਪੀ ਲਾ ਕੇ ਪੈਸੇ ਇੰਡੀਆ ਭੇਜੇ ਜਾਂਦੇ ਆ।
ਹੋਣਾ ਹੀ ਚਾਹੀਦਾ।
ਜੇ ਆਪਾਂ ਕਹੀਏ ਵੀ ਹਾਂ ਵੀ ਅਸੀਂ ਇੱਥੇ ਨਜ਼ਾਰੇ ਫੁੱਲ ਲੈਣੇ ਆ, ਫੇਰ ਨਹੀਂ ਬਈ। ਜੇ ਕਹਿ ਦਈਏ ਇੱਥੇ ਆ ਕੇ ਗੱਡੀ ਵੱਡੀ ਚੱਕ ਲਓ ਜੀ, ਟੈ ਚੌੜੇ ਟਾਇਰ ਪਵਾ ਲਓ ਜੀ, ਫਿਰ ਤਾਂ ਬਈ ਜਿਹੜੇ ਬਚਦੇ ਉਹਦੀਆਂ ਕਿਸ਼ਤਾਂ 'ਚ ਹੀ ਜਾਂਦੇ ਆ।
ਜਾਂ ਤਾਂ ਉਹਨੂੰ ਮੈਸੇਜ ਕਰ ਵੀ ਇੱਦਾਂ ਇੱਦਾਂ ਕਰਕੇ ਗਿਆ।
ਤੇ ਜੇ ਆਪਾਂ ਸੋਚ ਸਮਝ ਕੇ ਚੱਲਦੇ ਆ ਤੇ ਫਿਰ ਸਾਰਾ ਕੁਝ ਪੋਸੀਬਲ ਆ। ਸਿਆਣੇ ਬਣ ਕੇ ਚੱਲੋ ਜੇ ਆਉਂਦੇ ਵੀ ਆ। ਤੇ ਜਿਨ੍ਹਾਂ ਦੀ ਖੁਆਇਸ਼ ਆਉਣ ਦੀ, ਬਾਬਾ ਸਾਰਿਆਂ ਦੀ ਖੁਆਇਸ਼ ਪੂਰੀ ਕਰੇ। ਤੇ ਯਾਰ ਕੋਈ ਨਹੀਂ ਸੱਜਣੋ, ਜਿਹੜੇ ਇੰਡੀਆ ਬੈਠੇ ਦੇਖਦੇ ਆ, ਬਣੂਗਾ ਇੱਕ ਦਿਨ ਕੰਮ, ਚੱਲੂਗਾ ਕੰਮ।
ਫੋਨ ਤੇ ਲੱਗਾ। ਮੇਰਾ ਫੋਨ ਨਾ ਬੰਦ ਹੈ, ਮੈਂ ਚਾਰਜ ਲਾ ਕੇ ਤੁਹਾਨੂੰ ਬਾਅਦ ਚ ਵੀਡੀਓ ਕਾਲ ਕਰਾਂ।
ਵੈਸੇ ਮੈਂ ਇੰਨੀਆਂ ਸਿਆਣੀਆਂ ਗੱਲਾਂ ਕਰਦਾ ਨਹੀਂ, ਪਹਿਲੀ ਵਾਰੀ ਕਰ ਰਿਹਾ। ਚੰਗੀਆਂ ਲੱਗੀਆਂ ਤਾਂ ਕਮੈਂਟ ਕਰ ਦਿਓ। ਲਓ ਬਈ ਸੱਜਣੋ, ਟਾਇਰ ਬਦਲੇ ਜਾ ਰਹੇ ਨੇ। ਇੱਥੇ ਆਵਾਜ਼ ਹੀ ਬੜੀ, ਖੜਕਾ ਹੀ ਬੜਾ ਹੋ ਰਿਹਾ, ਕੀ ਕਹਿ ਸਕਦੇ ਹੁਣ। ਆਹ ਤਿੰਨੇ ਟਾਇਰ ਆਪਣੇ ਆ ਟ੍ਰੇਲਰ ਤੇ ਲਾਏ ਆ, ਤਿੰਨ ਟਾਇਰ ਪੈਂਦੇ ਸੀ ਟ੍ਰੇਲਰ ਤੇ, ਪਤਾ ਨਹੀਂ ਸਾਡੇ ਡਰਾਈਵਰ ਲਈ ਕਿਵੇਂ ਫਿਰਦੇ ਆ। ਤੇ ਆਪਾਂ ਹੁਣ ਚੱਲਦੇ ਆਂ ਅੱਗੇ ਵੱਲ ਟਾਇਰ ਪਵਾ ਕੇ। ਸਵੇਰ ਛੇ ਵਜੇ ਤੁਰਨਾ ਸੀਗਾ, ਛੇ ਵਜੇ ਤੁਰਦੇ ਤੁਰਦੇ ਗਿਆਰਾਂ ਵੱਜ ਗਏ ਨੇ ਤੇ ਆਪਾਂ ਉੱਥੇ ਦੇ ਉੱਥੇ ਹੀ। ਕਿਆ ਕਰ ਸਕਤੇ ਹੈ ਸਾਹਿਬ ਜੀ। ਲਓ ਜੀ ਮਿੱਤਰੋ, ਕਿਸਮਤ ਹੋਰ ਮਾੜੀ ਆਪਣੀ, ਟਾਇਰ ਦੇ ਨਟ ਖੁੱਲੇ ਨਹੀਂ, ਸਟੱਡ ਘੁੰਮ ਗਏ ਤੇ ਹੁਣ ਵੱਢੇ ਜਾ ਰਹੇ ਆ ਸੱਜਣੋ। ਹੁਣ ਵੱਢ ਕੇ ਸਟੱਡ ਨਵੇਂ ਪਾਉਣੇ ਪੈਣੇ ਆ, ਸਾਰੇ ਨਟ ਘੁੰਮ ਗਏ, ਮੈਨੂੰ ਲੱਗਦਾ ਖੁੱਲੇ ਹੀ ਨਹੀਂ ਜਿਉਂ ਟ੍ਰੇਲਰ ਦੇ ਟਾਇਰ ਪਾਏ ਆ ਜੰਗਾਲੇ ਜੁਗਲੇ ਗਏ।
ਗਿਆਰਾਂ ਵੱਜ ਗਏ ਨੇ ਸਵੇਰ ਦੇ ਤੇ ਅਜੇ ਸਾਡਾ ਕੰਮ ਲੋਟ ਨਹੀਂ ਆ ਰਿਹਾ ਤੇ ਸਾਡੀ ਤਾਂ ਵੇਟ ਹੀ ਚੱਲੀ ਜਾਂਦੀ। ਅੱਧੀ ਬੁੱਕ ਤਾਂ ਇੱਥੇ ਹੀ ਖਰਾਬ ਹੋ ਜਾਣੀ ਆ, ਪਤਾ ਨਹੀਂ ਗਾਂਹ ਕੀ ਬਣੂਗਾ ਕੀ ਨਹੀਂ। ਬੁੱਕ ਵੀ ਸਾਡੇ ਕੋਲੇ ਪੂਰੀਆਂ ਪੂਰੀਆਂ ਦੋ ਹੀ ਸੀਗੀਆਂ। ਦੇਖੋ ਹੁਣ ਕੀ ਬਣਦਾ ਕੀ ਜੁੜਦਾ। ਲਓ ਵੀ ਸੱਜਣੋ, ਆਹ ਜਿਹੜੇ ਨਾਟ ਆ ਇਹ ਵੱਢ ਕੇ ਕੱਢੇ, ਸਾਰੇ ਅੰਦਰ ਘੁੰਮੀ ਜਾਂਦੇ ਸੀ। ਹੁਣ ਨਵੇਂ ਲਿਆ ਕੇ ਨਾਟ ਪਾਵਾਂਗੇ ਤੇ ਫੇਰ ਜਾ ਕੇ ਡਰਮ ਲੱਗੂ ਤੇ ਫੇਰ ਟਾਇਰ ਪੈਣਗੇ ਸੱਜਣੋ। ਕੰਮ ਕਾਫੀ ਵੱਧ ਚੁੱਕਾ ਏ, ਇਹ ਨਟ ਖੁੱਲੇ ਨਹੀਂ। ਟਾਇਰ ਬਦਲਣਾ ਸੀ ਪਰ ਨਟ ਨਹੀਂ ਖੁੱਲੇ, ਨਟ ਵੱਢਣੇ ਪਏ ਸਾਰੇ ਹੀ। ਗਰਮ ਕਰਕੇ ਵੀ ਖੋਲ ਕੇ ਵੇਖੇ, ਨਹੀਂ ਖੁੱਲੇ। ਹੁਣ ਸਾਰੇ ਨਟ ਨਵੇਂ ਪੈਣਗੇ ਤੇ ਫੇਰ ਨਟ ਪਾ ਕੇ ਫੇਰ ਅੱਗੇ ਦੀਆਂ ਗੱਲਾਂ ਬਾਤਾਂ। ਟਾਇਰ ਫਿੱਟ ਹੋਇਆ ਪਿਆ ਵਾ, ਬਸ ਨਟ ਪਾ ਕੇ ਹੱਬ ਵਾਲੇ ਫੇਰ ਤੁਰਦੇ ਆ। ਪਤਾ ਨਹੀਂ ਕੀ ਚੱਕਰ ਹੈ, ਅੰਦਰੋਂ ਘੁੰਮੀ ਜਾਂਦੇ ਸੀ, ਖੁੱਲੇ ਨਹੀਂ। ਚਲੋ ਭਾਈ ਜਿਹੜਾ ਟਾਈਮ ਲੱਗਣਾ, ਇੱਕ ਵੱਜ ਗਿਆ ਇੱਥੇ ਹੀ, ਪੰਜ ਛੇ ਘੰਟੇ ਮਰ ਗਏ ਆ। ਕੰਮ ਖਤਰੇ ਵਾਲਾ ਹੀ ਆ, ਇਹੀ ਪੈਸੇ ਬੰਨ੍ਹਨੇ ਹੁੰਦੇ ਆ। ਪੰਜ ਛੇ ਸੌ ਕਿਲੋਮੀਟਰ ਕੱਢਣੀ ਸੀ ਇੰਨੇ ਵਾਟ ਦੇ ਵਿੱਚ, ਇੰਨੇ ਟਾਈਮ ਦੇ ਵਿੱਚ, ਤੇ ਉਹੀ ਵਾਟ ਹੁਣ ਨਿਕਲਣੀ ਨਹੀਂ। ਕੰਮ ਖਤਰੇ ਵਾਲਾ ਹੋਇਆ ਪਿਆ। ਆਓ ਵੀ ਸਾਜਨੋ, ਟਰੱਕ ਖੜਾਤਾ ਉੱਥੇ ਤੇ ਆਪਾਂ ਆ ਗਏ ਆ। ਕਿੱਥੇ ਆ ਗਏ ਆ? ਗਏ ਆ ਸਟਾਰਬਕਸ। ਅੱਜ ਸਾਡੀ ਕੁੜੀ ਵੱਲੋਂ ਸੇਵਾ ਨਿਭਾਈ ਜਾਊਗੀ ਸਟਾਰਬਕਸ ਤੇ। ਓਹੋ, ਅੱਜ ਮੈਂ ਕਿਹਾ ਇਹਦੇ ਲਵਾ ਹੀ ਦਈਏ ਪੈਸੇ ਸਟਾਰਬਕ ਦੇ। ਸੜੋ ਪਿੰਡ ਵਾਲਿਓ, ਸਟਾਰਬਕ ਪੀਤੀ ਆ ਜੱਟ ਨੇ, ਪਰ ਆਪਣੇ ਤੇ ਤਾਂ ਨਹੀਂ ਸੜਦੇ, ਜਿਹਨੇ ਸੜਨਾ ਪਰ ਸੜ ਹੀ ਜਾਣਾ। ਤੁਹਾਡਾ ਭਲਾ ਜੀ, ਤੁਹਾਡਾ ਭਲਾ ਜੀ, ਤੁਹਾਡਾ ਭਲਾ ਜੀ।
ਠੰਡੀ ਪੀਣੀ ਕਿ ਗਰਮ ਪੀਣੀ ਆ?
ਹੈਂ ਨਾ ਰੇਟ ਵੇਖ ਕੇ ਗਰਮ ਹੋ ਗਿਆ ਮੈਂ।
ਠੰਡੀ ਪੀਣੀ ਕਿ ਗਰਮ? ਦੱਸ ਛੇਤੀ।
ਮੈਂ ਠੰਡੀ ਪੀਣੀ ਆ।
ਠੰਡੀ ਪੀਣੀ ਹੈ?
ਹਾਂ, ਸਟਰੋਂਗ ਪੀਣੀ, ਪਰ ਸਟਰੋਂਗ।
ਕਿਹੜੀ ਵਾਲੀ ਪੀਣੀ ਹੈ?
ਕੀ ਹੋ ਗਿਆ? ਪੋਚੇ ਜਿਹੇ ਕਾਹਤੋਂ ਲੱਗੀ ਜਾਂਦੇ ਆ? ਆਪਾਂ ਤਾਂ ਬਈ ਆਹ ਰੱਖਿਆ ਉਹਦਾ ਤੇ ਇਹਨੇ ਲਿਆਂਦੀ ਸੀ।
ਸਾਰੀ ਜਿਹੜੀ ਮੇਰੀ ਸਾਰੀ ਚਾਹ ਇਹਦੇ ਵਿੱਚ ਡੁੱਲ ਗਈ।
ਮੇਰੇ ਉਹ ਵੀ ਪੀਣਾ, ਮੇਰੇ ਕੋਲ ਤਾਂ ਆਪਦਾ ਹੈਗਾ।
ਤੇਰੀ ਨੀਤ ਪਈ ਆ।
ਕਹਿੰਦੇ ਇਹਨੇ ਅੱਜ ਚੱਕੀ ਸੀ ਕਿੱਥੋਂ? ਸਟਾਰ ਬੱਕ ਤੋਂ ਚਾਹ। ਕਹਿੰਦੇ ਨਜ਼ਰ ਲੱਗ ਆਪਣਾ ਦਾ ਇਹ ਕੱਪ ਪਿਆ ਉਸਤਾਦ।
ਮਾੜੀ ਹੋਈ ਮੇਰੇ ਨਾਲ।
ਅਜੇ ਆ ਕੇ ਵਿੱਚ ਬੈਠੀ ਸਿੱਧਾ ਹੀ ਉਹਦੇ ਵਿੱਚ। ਮੈਂ ਨਹੀਂ ਤੂੰ ਮੇਰੀ ਮੇਰੀ ਚਾਹ ਦੇ ਨਿਗਾਹ ਨਹੀਂ ਰੱਖਣੀ ਉਸਤਾਦ। ਚਲੋ ਕਹਿੰਦੇ ਝੋਲੇ 'ਚ ਕੀ ਚੋਂਦਾ ਜਾਂਦਾ ਹੈ। ਹੁਣ ਦੁਬਾਰਾ ਨਹੀਂ ਲੈ ਕੇ ਆਉਣੀ, ਇੱਧਰ ਆ।
ਲੈ ਕੇ ਆਉ। ਹਾਂ।
ਵਿਚਾਰੀ ਦਾ ਵਿਚਾਰੀ ਇੱਕ ਆ ਬ੍ਰੈਡ ਬ੍ਰੈਡ ਜਿਹਾ ਲੈ ਕੇ ਉਹ ਜਾਂਦੀ। ਆਏ ਓ ਰੱਬਾ, ਆਉਂਦੀ ਦਾ ਹੀ ਵਿਚਾਰੀ ਦਾ ਕੱਪ ਮੂਧਾ ਹੋ ਗਿਆ ਇੱਥੇ। ਹਾਏ ਓਏ, ਭੱਜੀ ਜਾਂਦੀ ਆ।
ਨਵੀਂ ਚੱਕ ਕੇ ਤੁਰੀ ਆਉਂਦੀ, ਬਾਰੀ ਵੀ ਨਹੀਂ ਬੰਦ ਕਰਕੇ ਗਈ।
ਮੈਂ ਲੈ ਕੇ ਆਈ ਆ, ਮੈਂ ਲੈ ਕੇ ਆਈ।
ਇਹ ਆ ਭੁੱਖ ਹੁਣ ਨਾ ਸੱਟਦੀ। ਅੱਗੇ ਐ ਆਈ ਇਹ ਤੇ ਇੱਥੇ ਚੜਨ ਲੱਗੀ ਨੇ, ਇੱਥੇ ਝੋਲਾ ਪਈ ਉਹਦੇ ਵਿੱਚ ਸੱਟਤਾ।
ਨਹੀਂ, ਉਹਦਾ ਢੱਕਣ ਹੀ ਖੁੱਲ ਗਿਆ ਸੀ ਇੱਕੋਦਮ।
ਹਾਏ, ਦੁਬਾਰਾ ਪੈਸੇ ਲੱਗ ਗਏ। ਕੀ ਹੋਇਆ?
ਮੈਂ ਉਹਨਾਂ ਨੇ ਕਹਿਤਾ ਸੀ ਢੱਕਣ ਖੁੱਲ ਗਿਆ, ਮੈਂ ਕਿਹਾ ਮੈਂ ਪੇ ਕਰ ਦੇ, ਉਹ ਕਹਿੰਦੀ ਰਹਿਣ ਦੇ। ਉਹਨਾਂ ਮੇਰੇ ਤਰਸ ਖਾ ਲਿਆ ਉਹਨਾਂ ਨੇ ਮੇਰੇ ਤੇ।
ਹਾਂ, ਸ਼ੁਕਰ ਕਰ ਤਰਸ ਦੇ ਆਧਾਰ ਤੇ ਇਹਨੂੰ ਕਾਫੀ ਮਿਲੀ ਆ। ਹਜਮ ਨਹੀਂ ਹੋਣੀ ਤਰਸ ਦੇ ਆਧਾਰ ਵਾਲੀ ਕਾਫੀ ਤਾਂ ਤੈਨੂੰ।
ਕਿਉਂ
ਸੱਚੀ ਨਹੀਂ ਆਉਣੀ,
ਐਵੇਂ ਕਿਉਂ?
ਸੱਚੀ ਨਹੀਂ ਆਉਣੀ, ਮੈਂ ਤੈਨੂੰ ਦੱਸੀ ਜਾਂਦਾ। ਤੂੰ ਉਹਨਾਂ ਉਹਨਾਂ ਨੇ ਹੁਣ ਉਹਨਾਂ ਦੇ ਉਹਨੇ ਪੈਸੇ ਕੱਟ ਲੈਣੇ ਆ ਤੇ ਤੂੰ ਚਾਹ ਫਰੀ ਲੈ ਆਈ ਆ। ਐ ਥੋੜੀ ਹੁੰਦਾ ਹੁੰਦਾ।
ਨਹੀਂ, ਉਹਨਾਂ ਦੇ ਕੱਟ ਦੇ ਗਏ। ਹਾਂ, ਮੈਨੂੰ ਐਵੇਂ ਰਿਗਰੈਟ ਜਿਹਾ ਨਾ ਕਰਾਈ ਜਾਇਆ ਕਰ।
ਨਹੀਂ ਬਸ ਤੂੰ ਤੈਨੂੰ ਹਜਮ ਨਹੀਂ ਆਉਣੀ ਹੁਣ। ਉਹਨਾਂ ਦੇ ਜਵਾਕੜੀਆਂ ਨੇ ਕਿੰਨਾ ਘੰਟੇ ਲਾ ਕੇ ਦਸ ਡਾਲਰ ਪੰਜ ਬਣਾਏ ਹੋਣੇ ਤੇ ਉਹ ਤੂੰ ਖਾ ਗਈ।
ਫਿਰ ਮੈਂ ਪੇ
ਕਿਸੇ ਦੇ ਹੱਕ ਹਲਾਲ ਦੇ ਪੈਸੇ ਤੂੰ ਪੀ ਲੇਂਗੀ ਐ? ਤੈਨੂੰ ਹਜਮ ਹੋ ਜੂਗੀ?
ਹਾਏ, ਉਹਨਾਂ ਦੀ ਕਸਟਮਰ ਸਰਵਿਸ ਨਹੀਂ, ਉਹਨਾਂ ਦੇ ਕੱਟ ਦੇ ਕਿਉਂਕਿ ਉਹ ਢੱਕਣ ਢਿੱਲਾ ਸੀ, ਖੁੱਲ ਗਿਆ।
ਜੇ ਮੰਨ ਲਾ ਉਹਨਾਂ ਨੇ ਉਹਦੇ ਕੱਟ ਲਏ ਵੀ ਢੱਕਣ ਢਿੱਲਾ ਸੀ ਤੂੰ ਫੜਾਇਆ ਵਾ, ਤੇ ਉਹਦੇ ਜੇ ਪੈਸੇ ਕੱਟ ਲਏ ਤੇ ਤੈਨੂੰ ਪਤਾ ਵੀ ਕੀ ਹੋਊਗਾ? ਵਿਚਾਰੀ ਨੇ ਕਿੰਨੇ ਮੁਸ਼ਕਲ ਨਾਲ ਐਵੇਂ ਐਵੇਂ ਚਾਵਾਂ ਬਣਾ ਬਣਾ ਕਿੰਨੀਆਂ ਫੜਾ ਕੇ ਤੇ ਉਹਨੇ ਘੰਟੇ ਦੇ ਪੰਦਰਾਂ ਡਾਲਰ ਬਣਾਏ ਹੋਣੇ ਖਣੀ ਬਾਰਾਂ, ਤੇ ਤੂੰ ਵਿੱਚੋਂ ਪੰਜਾਂ ਸੱਤਾਂ ਦਾ ਉਹਦੀ ਵਿਚਾਰੀ ਲੋਸ ਕਰ ਆਈ ਐ। ਐ ਥੋੜੀ ਚਾਹੀਦਾ ਸੱਜਣੋ, ਗਲਤ ਗੱਲ ਆ ਨਾ ਇਹ।
ਆਦੇ ਮਾੜਾ ਜਿਹਾ ਢੱਕਣ ਖੋਲਿਆ ਹੁੰਦਾ ਦਿਲ।
ਹਾਂ ਤੇ ਫਿਰ ਉਹਦੀ ਥੋੜੀ ਗਲਤੀ ਆ, ਤੂੰ ਉਹ ਤੋਂ ਕਾਹਦਾ ਫ੍ਰੀ ਲੈ ਕੇ ਆਈ ਆ?
ਮੈਂ ਤਾਂ ਉਹਨੂੰ ਕਿਹਾ ਸੀ ਮੈਂ ਦਿੰਨੀ ਆ ਪੈਸੇ, ਤੇ ਉਹ ਕਹਿੰਦੀ ਨਹੀਂ, ਉਹਨੇ ਆਪ ਨਹੀਂ ਲਏ।
ਨਹੀਂ, ਗਲਤ ਗੱਲ ਆ। ਤੈਨੂੰ ਹਾਜ਼ਮੇ ਹਾਜ਼ਮੇ ਨਹੀਂ ਹੋਣੀ, ਹਾਜ਼ਮੇ ਨਹੀਂ ਹੋਣੀ। ਉਹਨੇ ਤਾਂ ਕਹਿਣਾ ਹੀ ਆ ਵੀ ਇਹ ਕੰਪਲੇਂਟ ਨਾ ਪਾ ਦੇਵੇ।
ਤੇ ਮੈਂ ਕਿਹੜਾ ਕੰਪਲੇਂਟ ਪਾਉਣੀ ਸੀਗੀ, ਮੈਂ ਤਾਂ ਪੇ ਕਰਨ ਗਈ ਸੀਗੀ।
ਨਾ ਆਹ ਤਾਂ ਧੱਕਾ ਕਰ ਗਈ ਇਹ। ਆ ਜਿਹੜਾ ਸਟਾਰਬਕ ਆ, ਇਹ ਤੋਂ ਫ੍ਰੀ ਕਾਫੀ ਪੀਤੀ ਇਹਨੇ ਤੇ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ।
ਕੁੱਤਾ ਤੂੰ ਤੂੰ ਐ ਮੈਨੂੰ ਕਰਦਾ ਹਰ ਵਾਰੀ, ਕੁਝ ਵੀ ਹੋ ਜਾਵੇ ਮੈਨੂੰ ਹੁਣ ਪੀਣ ਨੂੰ ਜੀ ਨਹੀਂ ਕਰਦਾ ਵਾ।
ਕਿਉਂ, ਮੈਂ ਕੀ ਕੁੱਤਾ ਵਾਂ? ਨਹੀਂ, ਤੂੰ ਤੂੰ ਵਿਚਾਰੀ ਨਾਲ ਗਲਤ ਕੀਤਾ। ਸਾਰੇ ਜਾਣੇ ਦੱਸੋ ਕਮੈਂਟਾਂ 'ਚ ਇਹਨੇ ਗਲਤ ਕੀਤਾ ਨਾ? ਐ ਫ੍ਰੀ ਕਾਫੀ ਪੀਣੀ ਚਾਹੀਦੀ ਭਲਾ?
ਫਰੀ ਨਹੀਂ ਪੀਤੀ, ਉਹਦਾ ਢੱਕਣ ਖੁੱਲ ਗਿਆ ਸੀ, ਮੇਰੀ ਕੀ ਗਲਤੀ ਆ?
ਨਹੀਂ, ਗਲਤ ਗੱਲ ਆ।
ਮੈਂ ਪੈਸੇ ਦੇ ਆਉਣੀ ਆ ਫਿਰ ਦੁਬਾਰਾ, ਮੇਰੇ ਕੋਲ ਲੈ ਹੀ ਲੈ ਪੈਸੇ। ਉਹ ਮੈਨੂੰ ਨਹੀਂ ਪਤਾ, ਮੈਨੂੰ ਹਜਮ ਨਹੀਂ, ਮੇਰੇ ਕੋਲ ਮੈਨੂੰ ਹਜਮ ਨਹੀਂ ਹੋਣੀਗੀ।
ਹੁਣ ਉਹਨੇ ਲੈਣੇ ਆ ਤੈਨੂੰ ਲੱਗਦਾ? ਹਾਂ
ਮੇਰਾ ਭਰਾ ਕਹਿੰਦਾ ਵਾ ਤੇਰੇ ਨਾਲ ਲਾ ਕੇ ਆਉਂ।
ਲਾ ਦੇ, ਮੈਨੂੰ ਕੀ ਆ। ਪਰ ਤੂੰ ਕਿੰਨਾ ਚਿਰ ਖਾ ਲੋਗੇ ਏਦਾਂ ਠੱਗੀਆਂ ਮਾਰ ਮਾਰ ਕੇ?
ਮੈਂ ਕੋ ਉਹ ਕਹਿੰਦਾ ਤੈਨੂੰ ਹਜਮ ਨਹੀਂ। ਮੈਂ ਤਾਂ ਪੈਸੇ ਲਾ ਕੇ ਲਿਆਈ ਸੀਗੀ,
ਭੁੱਖ ਤੇ ਫਿਰ ਸਰਿਆ ਨੀ, ਦੁਬਾਰਾ ਭੱਜੀ ਗਈ ਕਾਫੀ ਲੈਣ ਤੇ ਫਿਰ ਕੀ ਸੀ, ਬੱਸ ਛੱਡ ਦਿੰਦੀ, ਸਮਝ ਲੈਂਦੀ ਮੇਰੀ ਕਿਸਮਤ ਚ ਕਾਫੀ ਨਹੀਂ ਹੈਗੀ।
ਤੇ ਜਦੋਂ ਡੋਲੀ ਗਈ ਮੈਂ ਤਾਂ ਦੋ ਘੰਟਿਆਂ ਦੀ ਜਾਰੀ ਦੀ ਕਾਫੀ ਪੀਣ ਵਾਲੀ। ਐਵੇਂ ਸਮਝ ਲੈਂਦੀ, ਐਵੇਂ ਨਹੀਂ ਸਮਝਦੇ ਸਮਝਦੇ ਅਸੀਂ ਕਿਸਮਤ ਕਿਸਮਤ ਚਾਣੀ ਚੀਜ਼ ਖੋਹ ਲੈਨੇ ਹੁੰਨੇ ਸੀ, ਖੋ ਕੇ ਕਿਸਮਤ ਚ ਲੈ ਆਉਂਦੇ ਹੁੰਨੇ ਸੀ ਚੀਜ਼ ਨੂੰ।
ਇਹ ਆ ਭੁੱਖ। ਚੱਲ ਐਂ ਕਰ, ਐਂ ਕਰਕੇ ਕਰਦੇ ਫਿਰ ਇੱਕ ਵਾਰੀ ਐਂ ਕਰਦੇ ਫਿਰ। ਚੱਲ ਆ ਬ੍ਰੈਡ ਜਿਹਾ ਤਾਂ ਮੈਂ ਖਾ ਗਿਆ ਤੇਰਾ।
ਮੇਰੀ ਪਤਾ ਨਹੀਂ ਗੁੱਡ ਮਾਰਨਿੰਗ ਹੋਈ ਆ ਕਿ ਗੁੱਡ ਨਾਈਟ ਹੋ ਰਹੀ ਆ, ਮੈਨੂੰ ਸਮਝ ਨਹੀਂ ਆ ਰਿਹਾ ਅੱਜ। ਤੇ ਚਾਹ ਆਪਾਂ ਚੱਕ ਲਈ ਆ ਤੇ ਹੁਣ ਆਪਾਂ ਜਾ ਰਹੇ ਹਾਂ ਅੱਗੇ। ਬੈਰੀ ਦੇ ਨੇੜੇ ਸੀ ਆਪਾਂ, ਨਾਰਥ ਬੇ ਵੱਲ ਨੂੰ ਜਾ ਰਹੇ ਹਾਂ। ਸਾਡਾ ਮੁੰਡਾ ਅੱਜ ਬਹੁਤ ਖੁਸ਼ ਹੈ ਕਿਉਂਕਿ ਮੈਂ ਇਹਨੂੰ ਸਟਾਰਬਕਸ ਪਿਆ ਰਹੀ ਹਾਂ। ਆਪ ਇਹ ਮੈਨੂੰ ਟਿਮ ਵੀ ਨਹੀਂ ਪਿਆਉਂਦਾ ਤੇ ਮੈਂ ਇਹਨੂੰ ਸਟਾਰਬਕਸ ਪਿਆਉਣੀ ਆ, ਤੇ ਉੱਤੋਂ ਕਹੂਗਾ ਕਿ ਮੈਂ ਆਪਦੀ ਭੈਣ ਦੇ ਸਿਰ ਤੇ ਐਸ਼ ਨਹੀਂ ਕਰ ਸਕਦਾ।
ਕਰ ਸਕਦਾ। ਸਾਰੇ ਦੱਸੋ, ਵੱਡੀ ਭੈਣ ਮਾਵਾਂ ਵਰਗੀ ਹੁੰਦੀ ਤੇ ਮਾਵਾਂ ਦਾ ਫਰਜ਼ ਬਣਦਾ ਸਾਡੇ ਸਾਰੇ ਨਖਰੇ ਉਠਾਉਣਾ।
ਲੈ ਲਓ, ਲੈ ਲਓ ਬਸ। ਮੈਂ ਤਾਂ ਇਹਨੂੰ ਅਡਾਪਟ ਕੀਤਾ ਆ, ਮੈਨੂੰ ਲੱਗਦਾ ਘਰਦਿਆਂ ਨੇ ਇਹਨੂੰ ਮੈਨੂੰ ਦੇ ਦਾ ਬਸ ਸਾਂਭ ਲਾ। ਕੈਨੇਡਾ ਇਹਨੂੰ ਭੇਜ ਕੇ ਆਪਦੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਗਏ ਆ ਤੇ ਮੇਰੇ ਸਿਰ ਐਡੀ ਵੱਡੀ ਜ਼ਿੰਮੇਵਾਰੀ ਪਾਤੀ, ਐਡੀ ਵੱਡੀ ਐਡੀ ਵੱਡੀ ਜ਼ਿੰਮੇਵਾਰੀ ਮੇਰੇ ਸਿਰ ਪਾਤੀ ਆ।
ਤੇ ਫਿਰ ਕੀ ਆ?
ਬਹੁਤ ਤੰਗ ਕਰਦਾ ਹੈ ਮੈਨੂੰ, ਬਹੁਤ ਲੁੱਟਦਾ ਹੈ ਮੈਨੂੰ। ਪਹਿਲਾਂ ਇਹ ਮੇਰੇ ਡੈਡੀ ਨੂੰ ਲੁੱਟਦਾ ਰਿਹਾ, ਹੁਣ ਤੰਗ ਕੀਤਾ ਇਹਨੇ ਇੰਡੀਆ, ਹੁਣ ਇਹ ਮੈਨੂੰ ਤੰਗ ਕਰਦਾ ਤੇ ਮੈਨੂੰ ਲੁੱਟ ਰਿਹਾ ਵਾ। ਇਹ ਇਹ ਲਟੇਰਾ ਆ ਸਾਡੇ ਘਰ ਦਾ ਸਭ ਤੋਂ ਵੱਡਾ ਕੋਬਰਾ।
ਸੱਪ
ਆਪ ਵੀ ਮੰਨਦਾ, ਆਪ ਵੀ ਮੰਨਦਾ ਇਹ। ਆਪ ਕਿਸੇ ਤੇ ਰੁਪਈਆ ਨਹੀਂ ਲਾਉਂਦਾ, ਇਹ ਕਿਸੇ ਤੇ ਰੁਪਈਆ ਵੀ ਨਹੀਂ ਲਾਉਂਦਾ ਤੇ ਅਗਲੇ ਤੋਂ ਇਹ ਜੇਬਾਂ ਖਾਲੀ ਕਰਾ ਦਿੰਦਾ। ਕੋਈ ਇਹਦੇ ਦਾ ਥੱਲੇ ਨਾ ਆ ਜਿਓ, ਸਾਰੇ ਜਾਣੇ ਸੁਣ ਲਓ।
ਕਿਉਂ ਮੇਰੇ ਦਾਦ ਲਈ ਕਿਹਨੇ ਆਉਣਾ ਦੱਸ?
ਚਲੋ ਬਾਈ ਦਾ ਵੇ, ਆਪਾਂ ਜਾ ਰਹੇ ਆ ਅੱਗੇ। ਬੁੱਕ ਹੈਗੀ ਇਹਦੀ, ਬੁੱਕਾਂ ਸਾਡੀਆਂ ਅੱਜ ਸਾਡੀਆਂ ਬੁੱਕਾਂ ਕਾਫੀ ਖਰਾਬ ਹੋ ਚੁੱਕੀਆਂ ਵਾ।
ਬਾਲੀ ਜ਼ਿਆਦਾ ਸਵਾਦ ਆਈ। ਕੀ ਨਾਂ ਕੀ ਇਹਦਾ? ਇਹਦਾ ਨਾਂ ਕੀ?
ਮੈਂ ਹੀ ਪਿਆਉਣੀ ਆ ਤੈਨੂੰ, ਤੂੰ ਕਿਹੜਾ ਇਕੱਲੇ ਨੇ ਪੀ ਲੈਣੀ, ਨਾ ਪੁੱਛ ਕੇ ਕੀ ਕਰਨਾ।
ਕਈ ਵਾਰੀ ਕਿਸੇ ਨਾਲ ਪੀਣੀ ਪੈ ਜਾਂਦੀ ਆ, ਪ੍ਰਭਾਵ ਪਾਉਣਾ ਪੈ ਜਾਂਦਾ।
ਕੋਈ ਨੀ ਫੋਨ ਲਾ ਲਈ ਤੇ ਹਾਂ, ਪਤਾ ਤਾਂ ਲੱਗਿਆ ਅਗਲੇ ਨੂੰ ਵੀ ਤੈਨੂੰ ਅਨਪੜ੍ਹ ਆ ਤੂੰ।
ਪਹਿਲਾਂ ਫੋਨ ਲਾ ਕੇ ਪੁੱਛੂ। ਆਹ ਤਾਂ ਗੱਲ ਗਲਤ ਆ।
ਮੇਰੀ ਮੇਰੀ ਗੱਲ ਨਹੀਂ ਪੂਰੀ ਹੁੰਦਾ।
ਕਾਤੇ ਫਿਰ
ਕੁਕੀ ਕਰੰਬਲ ਆਏ
ਕੁੱਕੀ ਕਰੰਬਲ
ਆਹੋ ਤੇ ਹੁਣ ਇੰਨਾ ਮੈਂ ਡੀਟੇਲ ਨਹੀਂ ਤੈਨੂੰ ਦੱਸ ਸਕਦੀ ਕੀ ਕੀ
ਇਹ ਨਾ ਹੋਵੇ ਮੈਂ ਉਹਨੂੰ ਜਾ ਕੇ ਕਹਾਂ ਕਰੰਬਲਾਂ ਦੇ ਦੇ ਦਿਓ, ਕਹੇ ਕਿਹੜੀ ਕਰੰਬਲ?
ਕਕੰਬਰ ਨਾ ਕਹਿ ਦੀ ਬਸ ਪਲੀਜ਼।
Crumble, cookie crumble,
ਇਹਨੇ ਮੈਨੂੰ ਵੀ ਭੁਲਾ ਦੇਣਾ ਮੈਂ ਕੀ ਆਰਡਰ ਕੀਤਾ ਸੀਗਾ। ਸਿੱਧਾ
cookie cookie crumble. ਇੱਧਰ ਨਹੀਂ ਆਣਾ ਤੂੰ ਯਾਰ, ਤੂੰ ਆਂਗਲ ਆਈ ਐ ਕਰੀ ਜਾਂਦੀ ਆ।
ਸਿੱਧਾ ਜਾਣਾ, ਮੈਂ ਸਿੱਧਾ ਗਿਆ,
ਮੈਂ ਤਾਂ ਇੱਧਰ ਹੀ ਜਾਣਾ, ਤੂੰ ਐ ਜੇ ਕਾਹਤੋਂ ਕੀਤਾ?
ਮੈਂ ਸਿੱਧਾ ਕੀਤਾ, ਸਿੱਧਾ ਕੀਤਾ।
ਤੂੰ ਐ ਕੀਤਾ, ਐ ਨਾ ਹੱਥ ਕਰ ਕਰ, ਮੈਨੂੰ ਪਤਾ ਵਾ।
ਹੱਦ ਹੋ ਗਈ ਯਾਰ, ਆਪਦੀ ਗਲਤੀ ਨਹੀਂ ਮੰਨਦਾ ਹੈਗਾ।
ਤੂੰ ਐ ਕੀਤਾ,
ਮੈਂ ਐ ਕੀਤਾ ਸੀਗਾ ਸਿੱਧਾ, ਉਂਗਲ ਵੀ ਕੀਤੀ ਬਾਅਦ ਚ ਤੈਨੂੰ।
ਐ ਐ ਐ। ਤੂੰ ਮੈਨੂੰ ਡਿਸਟਰਬ ਨਾ ਕਰ, ਤੂੰ ਆਦਾ ਵਲੌਗ ਬਣਾ, ਮੈਨੂੰ ਪਤਾ ਕਿੱਧਰ ਜਾਣਾ।
ਚਲੋ ਠੀਕ ਆ, ਬਾਈ ਦਾ ਵੇ ਦੱਸਣਾ ਇਹ ਸੀਗਾ ਵੀ ਅੱਜ ਸਾਡੀਆਂ ਕਾਫੀ ਬੁੱਕਾਂ ਖਰਾਬ, ਸਾਡੀ ਇੱਕ ਬੁੱਕ ਖਰਾਬ ਹੋ ਗਈ।
ਇੱਕ ਹੋਰ ਦੱਸਣਾ ਸੀ, ਇੱਕ ਚੀਜ਼ ਹੋਰ ਦੱਸਣੀ ਸੀ, ਇਹਦੀ ਚਾਹ ਡੁੱਲ ਗਈ।
ਮੈਂ ਇਹਦੇ ਵਾਸਤੇ ਵੀ ਚਾਹ ਲਿਆਂਦੀ, ਆਪਦੇ ਵਾਸਤੇ ਵੀ ਚਾਹ ਲਿਆਂਦੀ। ਮੇਰੀ ਚਾਹ ਸੀ ਗਰਮ, ਉਹਦਾ ਢੱਕਣ ਹੋ ਗਿਆ ਲੂਜ਼ ਤੇ ਉਹ ਸਾਰੀ ਚਾਹ ਗਈ ਡੁੱਲ। ਫਿਰ ਮੈਂ ਦੁਬਾਰਾ ਲੈ ਕੇ ਆਈ, ਉਹਨਾਂ ਨੇ ਵਿੱਚ ਪੈਸੇ ਨਹੀਂ ਲਏ।
ਉਹ ਤੁਸੀਂ ਵੇਖੋਗੇ ਰੀਲ
ਵੈਸੇ ਸਟਾਰਬਕਸ ਬਹੁਤ ਵਧੀਆ ਵਾ, ਸਟਾਰਬਕਸ ਵਾਲੇ ਉਹਨਾਂ ਨੇ ਵਿਚਾਰਿਆਂ ਨੇ ਮੇਰੇ ਤੋਂ ਪੈਸੇ ਨਹੀਂ ਲਏ, ਉਹਨਾਂ ਨੇ ਮੈਨੂੰ ਉਦਾਂ ਹੀ ਚਾਹ ਦਿੱਤੀ।
ਕਿਸੇ ਦਾ ਹੱਕ ਖਾ ਗਈ, ਕਿਸੇ ਦਾ ਹੱਕ ਮਾਰਿਆ।
ਪਰ ਹਾਂ, ਪਰ ਇੱਕ ਗੱਲ ਆ, ਨਹੀਂ ਨਹੀਂ ਇੱਕ ਗੱਲ ਆ, ਜਿਹੜੀ ਮੈਂ ਸੈਕਿੰਡ ਚਾਹ ਲਿਆਂਦੀ ਸੀ, ਢੱਕਣ ਉਹਦਾ ਵੀ ਬਹੁਤ ਲੂਜ਼ ਸੀ। ਭਾਈ ਸਟਾਰਬਕਸ ਵਾਲੇ ਹੋ, ਜੇ ਤੁਸੀਂ ਐਡਾ ਵੱਡਾ ਕਾਫੀ ਸ਼ਾਪ ਖੋਲੀ ਹੋਈ ਆ ਤਾਂ ਪਲੀਜ਼ ਢੱਕਣ ਥੋੜੇ ਚੱਜ ਦੇ ਲਿਆਓ।
ਨਹੀਂ, ਅੱਗੇ ਥੋੜੀ ਉਹ ਉਹ ਕੱਪਾਂ 'ਚ ਸਟਾਰਬਕ ਆਉਂਦੀ ਹੁੰਦੀ ਆ, ਹੁਣ ਪਤਾ
ਪਹਿਲਾਂ ਵਾਈਟ ਵਾਲੇ ਹੁੰਦੇ ਹੁੰਦੇ ਸੀ, ਉਹ ਕੱਪ ਵਧੀਆ ਸੀ, ਪਰ ਇਹ ਕੱਪ ਤਾਂ ਖੁੱਲਦਾ ਹੀ ਰਹਿੰਦਾ ਵਾ। ਅੱਗੇ ਵੀ ਇੱਕ ਵਾਰੀ ਮੇਰੇ ਨਾਲ ਹੋਇਆ।
ਇਹਦਾ ਟਿਮ ਟਿਮ ਵਾਲਿਆਂ ਨਾਲੋਂ ਵੀ ਮਾੜੇ ਕਰਤੇ ਕੱਪ।
ਬਹੁਤ ਮਾੜੇ ਕੱਪ ਆ ਇਹਨਾਂ ਦੇ। ਹਾਂ, ਤੇ ਅੱਜ ਸਾਡੀ ਬੁੱਕ ਪਹਿਲਾਂ ਮੇਰੀ ਦੋ ਘੰਟੇ ਖਰਾਬ ਹੋ ਗਈ, ਫਿਰ ਇਹਦੀ ਤਿੰਨ ਚਾਰ ਘੰਟੇ, ਕਿੰਨੇ, ਤਿੰਨ ਘੰਟੇ ਖਰਾਬ ਹੋ ਗਈ, ਦੋ ਘੰਟੇ ਦੀ ਖਰਾਬ ਹੋ ਗਈ, ਕਿਉਂਕਿ ਆਪਾਂ ਸਵੇਰੇ ਛੇ ਵਜੇ ਪਿਕਅਪ,
ਨਹੀਂ, ਦੋ ਘੰਟੇ ਦੋ ਘੰਟੇ ਆਫ ਪਾਈ ਸੀ, ਦੋ ਘੰਟੇ ਦੋ ਘੰਟੇ ਆਫ ਪਾਈ, ਮੈਂ ਘੰਟਾ ਔਨ ਪਾਈ, ਫੇਰ ਵੀ ਮੇਰੀ ਬੁੱਕ ਖਤਮ ਹੋ ਗਈ।
ਓਕੇ, ਆਪਾਂ ਸਵੇਰੇ ਗਏ ਸੀ ਛੇ ਵਜੇ ਪਿਕਅਪ ਕਰਨ, ਕਹਿੰਦੇ ਸੀ ਛੇ ਵਜੇ ਰੈਡੀ ਹੋ, ਪਰ ਛੇ ਵਜੇ ਪਿਕਅਪ ਰੈਡੀ ਨਹੀਂ ਹੋਈ।
ਤਿੰਨ ਸਾਢੇ ਤਿੰਨ ਤੁਰੇ ਆ,
ਪਿਕਅਪ ਵੀ ਸਾਨੂੰ ਨੌ ਵਜੇ ਮਿਲੀ। ਨੌ ਵਜੇ ਤੋਂ ਬਾਅਦ ਸਾਡਾ ਉਹ ਟ੍ਰੇਲਰ ਦਾ ਟਾਇਰ ਡਰਾਈਵਰ ਨੇ ਜਿਹਨੇ ਵੀ ਖੜਾਇਆ ਹੈ ਨਾ, ਉਹਨੇ ਦੇਖਿਆ ਨਹੀਂ ਆ।
ਤਿੰਨ ਟਾਇਰ ਤਿੰਨ ਟਾਇਰ ਨਵੇਂ ਪਾਏ ਆ ਜੀ।
ਸੇਮ ਚੀਜ਼ ਸਾਡੇ ਨਾਲ ਅੱਗੇ ਵੀ ਪਹਿਲਾਂ, ਅੱਗੇ ਵੀ ਇੱਕ ਵਾਰੀ ਇਹ ਚੀਜ਼ ਹੋਈ ਆ, ਫਿਰ ਸਾਡੇ ਨਾਲ ਸੇਮ ਚੀਜ਼ ਹੋਈ। ਤਿੰਨ ਟਾਇਰ ਉਹਨਾਂ ਨੇ ਚੇਂਜ ਕੀਤੇ, ਚੇਂਜ ਕਰਦਿਆਂ ਕਰਾਉਂਦਿਆਂ ਨੂੰ ਤਿੰਨ ਵੱਜ ਗਏ ਤੇ ਹੁਣ ਅਸੀਂ ਉਹੀ ਸਾਨੂੰ ਆਥਣ ਹੋ ਗਿਆ, ਨਹੀਂ ਤਾਂ ਅਸੀਂ ਦਿਨੇ ਦਿਨੇ ਨਿਕਲ ਜਾਣਾ ਸੀਗਾ। ਤੇ ਹੁਣ ਡਿਲੀਵਰੀ ਵੀ ਪਤਾ ਨਹੀਂ ਲੇਟ ਹੋਊਗੀ, ਕਿਵੇਂ ਹੋਊ, ਆਪਾਂ ਨੂੰ ਹਜੇ ਕੁਛ ਨਹੀਂ ਪਤਾ, ਪਰ ਆਪਾਂ ਇੱਥੋਂ ਤੁਰ ਪਏ ਆ। ਹਜੇ ਤਾਂ ਸ਼ੁਕਰ ਆ ਅਸੀਂ ਡੀਜ਼ਲ ਵਗੈਰਾ ਪਹਿਲਾਂ ਭਰਾ ਕੇ ਰੱਖਿਆ ਹੋਇਆ ਸੀ, ਟਰੱਕ ਖੜਾਉਣ ਤੋਂ ਪਹਿਲਾਂ ਹੀ ਭਰਾ ਲਿਆ ਸੀ ਆਪਾਂ, ਰਾਤ ਨੂੰ ਭਰਾ ਕੇ ਖੜਾਇਆ ਸੀ, ਸਾਡਾ ਉਹ ਟਾਈਮ ਬਚ ਗਿਆ।
ਰਾਤ ਨੂੰ ਭਰਾ ਕੇ ਖੜਾਇਆ। ਸਵੇਰ ਹੀ ਚਾਰ ਵਜੇ ਆਏ ਆ, ਟਰੱਕ 'ਚ ਤੇਲ ਤੂਲ ਪਵਾ ਕੇ ਅਸੀਂ ਖੜਾ ਕੇ ਗਏ ਤੇ ਛੇ ਵਜੇ ਆ ਕੇ ਅਸੀਂ ਲੋਡ ਚੱਕਿਆ।
ਸਾਨੂੰ ਆਏ ਸੀ ਸਾਡਾ ਟਾਈਮ ਨਾ ਵੇਸਟ ਹੋਊਗਾ।
ਛੇ ਵਜੇ ਆ ਕੇ ਅਸੀਂ ਲੋਡ ਚੱਕਿਆ।
ਹਾਂ, ਸਾਨੂੰ ਇਹ ਸੀ ਸਾਡਾ ਟਾਈਮ ਨਾ ਵੇਸਟ ਹੋਊਗਾ, ਪਰ ਉਹੀ ਸਾਡਾ ਟਾਈਮ ਫਿਰ ਬਹੁਤ ਜ਼ਿਆਦਾ ਵੇਸਟ ਹੋ ਗਿਆ ਆ।
ਸਾਡੇ ਘੱਟੋ ਘੱਟ ਨੌ ਦਸ ਘੰਟੇ ਮਰ ਗਏ,
ਯਾ ਹੁਣ ਦੇਖਦੇ ਆ ਕੀ ਬਣਦਾ।
ਨੌ ਦਸ ਇੱਥੇ ਮਰੇ ਉਦੋਂ ਅਸੀਂ।
ਪਰ ਪਰ ਸਾਡੇ ਨਾਲ ਹਰ ਵਾਰੀ ਐਂ ਹੋ ਜਾਂਦਾ, ਗਲਤ ਗੱਲ ਆ ਬਈ। ਜਿਹੜੇ ਵੀ ਕੋਈ ਟ੍ਰੇਲਰ ਖੜਾਉਂਦੇ ਆ, ਪਲੀਜ਼ ਉਹਦੀ ਪ੍ਰੀ ਟ੍ਰਿਪ ਪੋਸਟ ਟ੍ਰਿਪ ਜ਼ਰੂਰ ਕਰਿਆ ਕਰੋ। ਜੇ ਕੋਈ ਚੀਜ਼ ਉਹਦੇ 'ਚ ਟੁੱਟੀ ਭੱਜੀ, ਕੰਪਨੀ ਨੂੰ ਇਨਫੋਰਮ ਕਰੋ, ਕਿਉਂਕਿ ਕੰਪਨੀ ਨੇ ਤਾਂ ਫਿਕਸ ਕਰਾਉਣੀ।
ਆ ਹੁਣ ਵੀ ਉਹਨਾਂ ਨੇ ਨਵੇਂ ਟਾਇਰ ਪਵਾ ਕੇ ਦਿੱਤੇ ਆ ਯਾਰ।
ਹਾਂ, ਕੰਪਨੀ ਕੰਪਨੀ ਤਾਂ ਤਾਂ ਕਰਾਊਗੀ ਜੇ ਕੰਪਨੀ ਨੂੰ ਪਤਾ ਹੋਊਗਾ, ਹਨਾ? ਜੇ ਤੁਸੀਂ ਦੱਸਦੇ ਹੀ ਨਹੀਂ ਬਈ, ਫਿਰ ਕੰਪਨੀ ਕੀ ਕਰੇ?
ਹੁਣ ਅੱਜ ਅਸੀਂ ਦੱਸਿਆ ਅੱਜ ਅਸੀਂ ਦੱਸਿਆ, ਉਹਨਾਂ ਨੇ ਤਿੰਨ ਨਵੇਂ ਟਾਇਰ ਪਵਾ ਕੇ ਦਿੱਤੇ।
ਉਹਨਾਂ ਨੇ ਸਾਨੂੰ ਇੱਕ ਵਾਰੀ ਨਹੀਂ ਕਿਹਾ ਵੀ ਨਹੀਂ ਕਰਨੇ ਆ ਇਦਾਂ ਉਦਾਂ, ਹਨਾ? ਉਹਨਾਂ ਨੇ ਉਸੇ ਟਾਈਮ ਚੇਂਜ ਕਰਤੇ। ਪਰ ਹੁਣ ਇਹ ਦੇਖੋ ਵੀ ਹੁਣ ਉਹ ਗਲਤੀ ਕਿਸੇ ਦੀ ਜਿਹਨੇ ਨਹੀਂ, ਜਿਨ੍ਹਾਂ ਨੇ ਦੱਸਿਆ, ਤੇ ਪਰ ਉਹ ਭੁਗਤਣੀ ਸਾਨੂੰ ਪਈ, ਸਾਡੇ ਕਿੰਨੇ ਘੰਟੇ ਖਰਾਬ ਹੋ ਗਏ। ਸੋ ਪਲੀਜ਼ ਇਦਾਂ ਦੀਆਂ ਚੀਜ਼ਾਂ ਅਵੋਇਡ ਕਰਿਆ ਕਰੋ ਤੇ ਆਪਣੀ ਰਿਸਪੌਂਸਿਬਿਲਟੀ, ਜੇ ਡਰਾਈਵ ਕਰਦੇ ਆ ਜਾਂ ਡਰਾਈਵਰ, ਆਪਣੀ ਰਿਸਪੌਂਸਿਬਿਲਟੀ ਚੰਗੀ ਤਰ੍ਹਾਂ ਸਮਝਿਆ ਕਰੋ, ਹਨਾ?
ਪਹਿਲਾਂ ਹੀ ਦੱਸ ਦਿੰਦੇ। ਚੱਲ ਯਾਰ, ਉਵੇਂ ਨਹੀਂ ਦੱਸਣਾ, ਚੱਲ
ਆਪਾਂ ਨਹੀਂ ਕਹਿੰਦੇ ਵੀ ਆਪਾਂ ਬਹੁਤ ਪਰਫੈਕਟ ਆ, ਪਰ ਜਿਹੜੀਆਂ ਚੀਜ਼ਾਂ ਆਪਾਂ ਨੂੰ ਆਉਂਦੀਆਂ ਵਾ ਉਹ ਕਰੋ।
ਚੱਲ ਗੇੜਾ ਲਾ ਗੇੜਾ ਲਾਉਣ ਲੱਗੇ ਨਹੀਂ ਦੱਸਿਆ, ਠੀਕ ਆ, ਪਰ ਜਦੋਂ ਤੁਸੀਂ ਖੜਾ ਕੇ ਗਏ ਉਦੋਂ ਕਹਿ ਦੋ ਵੀ ਭਾਈ ਇਹਦੇ ਆਹ ਟਾਇਰ ਪੈਂਦੇ, ਪਵਾ ਲਿਓ।
ਹਾਂ, ਸੋ ਇਹ ਚੀਜ਼ ਥੋੜੀ ਜੀ ਨਾ, ਕਿਉਂਕਿ ਇਹ ਇੱਕ ਬੰਦੇ ਦੇ ਕਰਕੇ ਫਿਰ ਦੂਜਿਆਂ ਹੋਰਾਂ ਬੰਦਿਆਂ ਨੂੰ ਵੀ ਭੁਗਤਣਾ ਪੈਂਦਾ ਵਾ ਆਹ ਚੀਜ਼ ਤੋਂ।
ਅਗਲੇ ਆਪੇ ਜਿਵੇਂ ਮਰਜ਼ੀ ਪਵਾ ਲੈਂਦੇ। ਤੇ ਇੱਕ ਇੱਕ ਹੋਰ ਗੱਲ ਮੇਰਾ ਵੀਰ ਯਾਰ, ਲੈਂਡਿੰਗ ਗੇਅਰ ਥੋੜਾ ਥੋੜਾ ਨੀਵਾਂ ਛੱਡਿਆ ਕਰੋ। ਕਈ ਕਈ ਜ਼ਿਆਦੇ ਨੀਵਾਂ ਛੱਡ ਜਾਂਦੇ, ਕਈ ਜ਼ਿਆਦੇ ਉੱਚਾ ਛੱਡ ਜਾਂਦੇ, ਉਹ ਬਾਹਾਂ ਰਹਿ ਜਾਂਦੀਆਂ ਭਰਾਵੋ, ਲੈਂਡਿੰਗ ਗੇਅਰ ਧੱਕਦੇ ਜਾਂਦੀਆਂ।
ਲੈਂਡਿੰਗ ਗੇਅਰ ਲਈ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਮੇਰੇ ਨਾਲ ਹੋਈ ਇੱਕ ਦਿਨ।
ਨਾ ਤੂੰ ਪਾਇਆ ਨਹੀਂ ਨਾ ਕਦੇ।
ਕਿਉਂ? ਮੈਂ ਕੱਲ ਮੈਂ ਹੀ ਕੀਤਾ ਸਾਰਾ ਟਾਈਮ
ਉਦਣ ਕਿੰਨਾ ਨੀਵਾਂ ਸੀ ਉਹ ਜਿੱਦਣ ਮੈਂ ਚੱਕਿਆ,
ਉਦਣ ਲੈਂਡਿੰਗ ਗੇਅਰ। ਹਾਂ, ਉਹਨਾਂ ਨੇ ਉਹ ਕੀਤਾ ਸੀ, ਉਹ ਫਿਫਥ ਵੀਲ ਤੋਂ ਗਾਂਹ ਲੰਘਦਾ ਸੀਗਾ, ਫਿਰ ਟਰੱਕ ਪਿੱਛੇ ਨੂੰ ਲੰਘਦਾ ਹੀ ਵੜਦਾ।
ਵੜਦਾ ਹੀ ਨਹੀਂ ਸੀ ਟਰੱਕ ਥੱਲੇ ਹੀ ਨਹੀਂ ਵੜਦਾ ਉਦਣ।
ਉਹ ਨੀਵਾਂ ਸੀ, ਉਹ ਨੀਵਾਂ ਸੀ।
ਜਿੱਦਣ ਮੈਂ ਜਿੱਦਣ ਮੈਂ ਚੱਕਿਆ।
ਜਿੱਦਣ ਮੈਂ ਕਰਿਆ ਉਦਣ ਉੱਚਾ ਸੀਗਾ, ਪਰ ਉਹ ਉੱਚਾ ਤਾਂ ਤਾਂ ਹੋਊਗਾ, ਸ਼ਾਇਦ ਉਹਨਾਂ ਨੇ ਖੜਾਇਆ ਹੋਣਾ।
ਹਾਂ ਯਾਰ, ਉੱਚਾ ਤਾਂ ਨੀਵਾਂ ਹੋ ਜਾਂਦਾ ਛੇਤੀ, ਜੇ ਥੱਲੋਂ ਤਾਂ ਨੂੰ ਚੱਕੀਦਾ ਨਾ, ਪਤਾ ਉਦੋਂ ਲੱਗਦਾ।
ਇਹਦੇ ਨਾਲ ਦੋ ਵਾਰੀ ਬਹੁਤ ਮਾੜੀ ਹੋਈ ਆ। ਲੈਂਡਿੰਗ ਗੇਅਰ ਬਹੁਤ ਜ਼ਿਆਦਾ ਨੀਵਾਂ ਜਿਹਾ ਛੱਡਿਆ ਹੋਇਆ ਸੀਗਾ ਮਤਲਬ, ਤੇ ਟ੍ਰੇਲਰ ਨੀਵਾਂ ਸੀ। ਫਿਰ ਇਹਨੇ ਲੈਂ ਉਹਨੂੰ ਚੱਕ ਕੇ ਔਖੇ ਹੋ ਹੋ ਕੇ ਸਾਹ ਚੜਾ ਕੇ ਉੱਪਰ ਕੀਤਾ, ਫਿਰ ਅਸੀਂ ਟਰੱਕ ਹੁੱਕ ਕੀਤਾ। ਪਤਾ ਨਹੀਂ ਉਦਣ ਕੀ ਹੋਇਆ ਸੀ, ਪਰ ਇਸ ਚੀਜ਼ ਸਾਡੇ ਨਾਲ ਇਹ ਵੀ ਦੋ ਵਾਰੀ ਹੋ ਚੁੱਕੀ ਆ। ਸੋ ਚਲੋ, ਬਾਈ ਦਾ ਵੇ, ਆ ਗੱਲਾਂ ਤਾਂ ਚੱਲਦੀਆਂ ਰਹਿਣੀਆਂ, ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਆ। ਵੈਸੇ ਮੌਸਮ ਸਾਡੀ ਕਿਸਮਤ ਨੂੰ ਮੌਸਮ ਜਮਾਂ ਸਾਫ਼, ਬਾਬੇ ਦੀ ਕਿਰਪਾ ਸਾਡੇ ਤੇ।
ਬਾਬੇ ਦੀ ਕਿਰਪਾ ਨਾਲ ਸਾਫ਼ ਹੀ ਰਵੇ, ਆਏ ਹੀ ਜਾਈਏ।
ਜਦੋਂ ਵੀ ਅਸੀਂ ਗੇੜਾ ਲਾਉਣ ਆਉਂਦੇ ਆ, ਸਾਡੇ ਵਾਰੀ ਨਾ ਸਨੋ ਹੁੰਦੀ ਨਾ ਕੁਛ ਹੁੰਦਾ। ਹੁਣ ਬਸ ਅੱਗੇ ਇੱਕ ਸ਼ਹਿਰ ਆਉਣਾ ਕੋਕਰੇਨ, ਮੋਸਟਲੀ ਉੱਥੇ ਸਨੋ ਪਈ ਹੁੰਦੀ ਆ। ਜੇ ਉੱਥੇ ਸਨੋ ਨਹੀਂ ਹੈਗੀ ਤਾਂ that means ਅੱਗੇ ਵੀ ਕਿਤੇ ਆਪਾਂ ਨੂੰ ਘੱਟ ਹੀ ਟੱਕਰੂਗੀ।
ਵਿਨੀਪੈਗ ਦਾ ਹਜੇ ਸ਼ੁਰੂ ਹੀ ਨਹੀਂ ਹੋਈ ਸਨੋ।
ਉੱਥੇ ਨਹੀਂ ਸ਼ੁਰੂ ਹੋਈ, ਇਹ ਸਭ ਤੋਂ ਪਹਿਲਾਂ ਇੱਥੇ ਪੈਂਦੀ ਆ।
ਵੈਸੇ ਅੱਗੇ ਸਾਰਿਆਂ ਨਾਲੋਂ ਪਹਿਲਾਂ ਵਿਨੀਪੈਗ ਪੈਂਦੀ ਹੁੰਦੀ ਆ।
ਹਾਂ, ਚਲੋ ਸਟੇ ਟਿਊਨਡ, ਬਣੇ ਰਹੋ ਵਲੌਗ ਦੇ ਨਾਲ।
ਸੱਜਣੋ, ਮੇਰੀ ਬੁੱਕ ਗਈ ਆ ਖਤਮ ਹੋ, ਹੁਣ ਅੱਖਾਂ 'ਚ ਨੀਂਦ ਰੜਕ ਰਹੀ ਆ। ਮੈਂ ਹੁਣ ਸੌਣਾ, ਇਹਦੇ ਨਾਲ ਹੀ ਵਲੌਗ ਕਰਦੇ ਆ ਖਤਮ। ਤੇ ਬਸ ਆਪਾਂ ਹੁਣ ਕੈਲਗਰੀ ਪਹੁੰਚਣ ਵਾਲੇ ਆ, ਕੈਲਗਰੀ ਪਹੁੰਚ ਕੇ ਮਿਲਦੇ ਆ ਸਾਰਿਆਂ ਨੂੰ। ਮੇਰੇ ਹਿਸਾਬ ਨਾਲ ਗਾਂਹ ਸਨੋ ਪੈਂਦੀ ਆ ਤੇ ਕੁੜੀ ਸਾਡੀ ਵਲੌਗ ਨਹੀਂ ਬਣਾਊਗੀ, ਕਿਉਂਕਿ ਸਨੋ 'ਚ ਲੋ ਲੋੜ ਵੀ ਨਹੀਂ ਤੇ ਵੈਸੇ ਔਖਾ ਵੀ ਆ ਵੀਡੀਓ ਬਣਾਉਣੀ, ਟਰੱਕ ਚਲਾਉਣਾ, ਠੀਕ ਆ। ਇਹ ਉਹ ਆਪਾਂ ਬਣਾਵਾਂਗੇ ਵੀ ਨਹੀਂ। ਕਿਸੇ ਦਿਨ ਜਿੱਦਣ ਮੈਂ ਠੀਕ ਹੋਇਆ, ਜਾਗਦਾ ਹੋਇਆ, ਨਾ ਨੀਂਦ ਆਉਂਦੀ, ਉਸ ਦਿਨ ਜ਼ਰੂਰ ਬਣਾ ਕੇ ਸਨੋ ਵਾਲਾ ਵਲੌਗ ਵੀ ਵਿਖਾਵਾਂਗੇ ਸਾਰਿਆਂ ਨੂੰ। ਤੇ ਅੱਜ ਲਈ ਇੰਨਾ ਹੀ, ਮਿਲਦੇ ਆ ਨਵੇਂ ਦਿਨ ਨਵੇਂ ਵਲੌਗ ਨਾਲ। ਓਕੇ, ਗੁੱਡ ਨਾਈਟ ਸਾਰਿਆਂ ਨੂੰ ਤੇ ਟੇਕ ਕੇਅਰ, ਬਾਏ। ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਜਿਓ।